ਤਿੰਨ ਤੋਂ ਚਾਰ ਫੋਨ ਵਜਾਣੇ ਨੇ।
ਮੰਮੀ, ਆ ਗਿਆ ਫੋਨ।
ਤੇ ਚੁੱਕ।
ਅਰਜਨ ਦਾ ਹੀ ਹੈ ਨਾ?
ਲੈ।
ਹੈਲੋ।
ਹੈਲੋ।
ਕਿਵੇਂ ਖੁਸ਼ ਹੋਈ ਫਿਰਦੀ ਹੈ।
ਅਰਜਨ।
ਕੀ ਗੱਲ ਯਾਰ, ਬਾਰ-ਬਾਰ ਫੋਨ ਕਰੀ ਜਾਂਦੀ ਪਈ ਆ?
ਕੀ ਹਾਲ ਹੈ ਤੁਹਾਡਾ? ਠੀਕ ਹੋ?
ਹਾਲ ਠੀਕ ਹੈ ਮੇਰਾ, ਤੂੰ ਦੱਸ ਕਿੱਦਾਂ ਵਾ?
ਮੈਂ ਵੀ ਠੀਕ ਹਾਂ।
ਹਾਂ ਦੱਸ, ਕੰਮ ਹੈ ਕੋਈ?
ਨਹੀਂ ਅਰਜਨ, ਕੰਮ ਕੀ ਹੋਣਾ ਹੈ? ਕਿੱਥੇ ਹੋ ਤੁਸੀਂ, ਠੀਕ ਹੋ ਨਾ?
ਹਾਂ ਠੀਕ ਹੈ ਮੈਂ, ਅੱਗੇ ਦੱਸ।
ਤੇ ਅੱਜ ਫੋਨ ਕੀਤਾ, ਅੱਗੇ ਕਿੱਥੇ ਸੀ ਤੁਸੀਂ?
ਫੋਨ ਤੇ ਮੈਂ ਜੇ ਆਪਣੀ ਮਾਂ ਨੂੰ ਕਰ ਸਕਦਾ ਨਾ, ਕਰ ਤੇ ਮੈਂ ਇੱਧਰ ਵੀ ਸਕਦਾ ਵਾਂ, ਪਰ ਜਿਹੜੀ ਤੇਰੇ ਬੇਬੇ ਦੀਆਂ ਕਰਤੂਤਾਂ ਵਾ ਨਾ, ਉਹਦੇ ਕਰਕੇ ਮੈਂ ਫੋਨ ਕਰਨ ਨੂੰ ਦਿਲ ਨਹੀਂ ਕਰਦਾ।
ਚਲੋ ਸਭ ਛੱਡੋ, ਕੋਈ ਨਹੀਂ। ਤੁਸੀਂ ਠੀਕ ਹੋ ਨਾ? ਕੰਮ ਕਾਰ ਠੀਕ ਹੈ ਨਾ?
ਆ ਠੀਕ ਹੈ, ਕਰਦਾ ਹੀ ਪਿਆ ਵਾਂ।
ਅੱਛਾ ਤੇ ਅਰਜਨ, ਚਲੋ।
ਮੇਰੀ ਗੱਲ ਸੁਣ, ਮਿੱਠੀਆਂ ਮਿੱਠੀਆਂ ਉਹਨੂੰ ਦੇਣ ਨਹੀਂ ਆ ਗੋਲੀਆਂ, ਉਹਦੇ ਨਾਲ ਖੁੱਲ ਕੇ ਗੱਲ ਕਰ ਕਿ ਅੱਜ ਇੰਨੇ ਦਿਨਾਂ ਬਾਅਦ ਮੇਰੇ ਨਾਲ ਗੱਲ ਕਰਨ ਦੇ, 2 ਮਹੀਨਿਆਂ ਬਾਅਦ, ਕੀ ਗੱਲ ਹੈ ਤੁਹਾਨੂੰ ਹੈ? ਆ ਮਿਊਟ ਕਿਉਂ ਲਾਇਆ? ਸੁਣਾ ਉਹਨੂੰ, ਮੇਰੀ ਆਵਾਜ਼ ਪਤਾ ਲੱਗੇ ਕਿ ਮੈਂ ਨਾਲ ਹੈਗੀ ਆ।
2 ਮਿੰਟ ਮੰਮੀ, ਗੱਲ ਤੇ ਕਰਨ ਦੋ।
ਕਰਨ ਦੇ, ਕਿਵੇਂ ਹਵਾ ਪਾਣੀ ਬਦਲ ਲਿਆ ਮਿੰਟ ਤੋਂ ਪਹਿਲਾਂ ਆਪਣਾ।
ਹੈਲੋ।
ਹਾਂਜੀ ਅਰਜਨ, ਹੈਲੋ।
ਕੀ ਗੱਲ, ਪਿੱਛੋਂ ਕੀ ਕਹਿੰਦੇ ਪਏ ਨੇ?
ਉਹ ਕੁਛ ਨਹੀਂ, ਕੁਛ ਨਹੀਂ, ਉਹ ਸਬਜ਼ੀ ਬਣਾ ਰਹੇ ਸੀ ਨਾ, ਉਹਦੇ ਬਾਰੇ ਪੁੱਛਦੇ ਪਏ ਸੀ ਕੀ ਬਣਾਵਾਂ। ਮੰਮੀ ਕਹਿੰਦੇ ਸੀ ਮੇਰੇ ਨਾਲ ਵੀ ਗੱਲ ਕਰਾ, ਮੈਂ ਕਿਹਾ ਬਾਅਦ ਚ ਕਰ ਲਓ।
ਮੈਨੂੰ ਲੱਗਦਾ ਮੇਰੇ ਬਾਰੇ ਗੱਲ ਕਰ ਰਹੇ ਆ ਕੋਈ।
ਅਰਜਨ, ਮੇਰੀ ਗੱਲ ਸੁਣੋ, ਜੇ ਤੁਹਾਡੇ ਬਾਰੇ ਗੱਲ ਕਰ ਵੀ ਰਹੇ ਨੇ ਤਾਂ ਤੁਸੀਂ ਵੇਖੋ ਨਾ ਜਾ ਕੇ, ਪਤਾ ਹੀ ਨਹੀਂ ਪਿਆ। ਕੋਈ ਗੱਲ ਕੀਤੀ ਕੋਈ ਮੇਰੇ ਨਾਲ, ਕੋਈ ਫੋਨ ਕੀਤਾ ਜੇ? ਜੋ ਕਲਪ ਵੀ ਰਹੀ ਹੈ ਮੇਰੀ ਮਾਂ, ਤੁਹਾਨੂੰ ਦੁੱਖ ਹੈ ਤਾਂ ਹੀ ਨਾ। ਦੱਸੋ ਮੈਨੂੰ ਤੁਸੀਂ।
ਤੇ ਮੈਂ ਹੁਣੇ ਕੀ ਕਿਹਾ ਤੈਨੂੰ ਕਿ ਜੇ ਮੈਂ ਉਧਰ ਫੋਨ ਕਰ ਸਕਦਾ ਨਾ, ਇੱਧਰ ਵੀ ਕਰ ਸਕਦਾ, ਤੇ ਮੈਂ ਫੋਨ ਕਿਉਂ ਨਹੀਂ ਕਰਦਾ?
ਅੱਛਾ, ਕਿਉਂ ਨਹੀਂ ਕੀਤਾ, ਦੱਸੋ ਮੈਨੂੰ।
ਤੇਰੀਆਂ ਮਾਤਾ ਦੀਆਂ ਨਾ ਇਸੇ ਕਰਤੂਤਾਂ ਕਰਕੇ ਨਹੀਂ ਫੋਨ ਕੀਤਾ।
ਚਲੋ ਅਰਜਨ, ਮੰਨਿਆ, ਹੁਣ ਮੈਂ ਤੁਹਾਨੂੰ ਲੜਾਈ ਕੀ ਕਰਾਂ? ਹੁਣ ਤੁਸੀਂ ਇੰਨੇ ਤੇ ਟਾਈਮ ਬਾਅਦ ਮੈਨੂੰ ਫੋਨ ਕੀਤਾ, ਮੈਂ ਤਾਂ ਤੁਹਾਨੂੰ ਆਪਣਾ ਦੁੱਖ ਵੀ ਨਹੀਂ ਸੁਣਾ ਸਕਦੀ ਤੇ ਨਾ ਕੁਝ ਕਹਿਤਾ ਕਿਸੇ ਦੀਆਂ। ਤੁਹਾਡੀ ਮੰਮੀ ਨੇ ਬੜਾ ਕੁਝ ਕੀਤਾ ਵਾ। ਇੱਕ ਮਿੰਟ ਮੰਮੀ, ਮੈਂ ਨਾਲ ਗੱਲ ਕਰਨੀ, ਪਿੱਛੋਂ ਨਾ ਬੋਲੋ, ਫਿਰ ਉਹਨੇ ਫੋਨ ਕੱਟ ਦੇਣਾ ਤੇ ਮੈਂ ਹੁਣ ਤੁਹਾਨੂੰ ਬਲੇਮ ਕਰਨਾ ਜੀ। 2 ਮਿੰਟ ਮੈਨੂੰ ਗੱਲ ਕਰਨ ਦਿਓ। ਹਾਂਜੀ ਅਰਜਨ, ਹੈਲੋ।
ਹੈਲੋ।
ਪਰ ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਲੱਗਾ ਸਾਡੇ ਘਰ ਦੋ ਬੱਚੇ ਹੋਏ ਨੇ। ਹੈਲੋ ਅਰਜਨ।
ਹੈਲੋ।
ਹੈਨਾ, ਤੁਸੀਂ ਤੇ ਮੇਰੇ ਨਾਲ ਖੁਸ਼ੀ ਵੀ ਜ਼ਾਹਿਰ ਨਹੀਂ ਕੀਤੀ ਬੱਚੇ ਹੋਣ ਦੀ ਤੇ ਨਾ ਦੁੱਖ ਸਾਂਝਾ ਕੀਤਾ ਜਿਹੜਾ ਬੱਚਾ ਚਲਾ ਗਿਆ। ਤੁਹਾਨੂੰ ਲੱਗਦਾ ਤੁਸੀਂ ਕਿਤੇ ਗਲਤ ਹੈਗੇ ਜੇ ਅਰਜਨ? ਹੁਣ ਵੀ ਤੇ ਫੋਨ ਕੀਤਾ ਜੇ ਨਾ ਮੇਰੇ ਨਾਲ, ਹੁਣ ਇਹ 'ਚ ਮੰਮੀ ਕਿੱਥੋਂ ਆ ਗਈ?
ਯਾਰ ਜੇ ਤੁਹਾਡੀਆਂ ਫੀਲਿੰਗ ਹੈਗੀਆਂ ਨਾ ਤੇ ਮੇਰੀਆਂ ਫੀਲਿੰਗ ਹੈਗੀਆਂ ਵਾ, ਬਸ ਮੈਂ ਦੱਸਦਾ ਨਹੀਂ ਆ। ਇਹਦਾ ਮਤਲਬ ਕਿ ਮੈਨੂੰ ਕੋਈ ਚਾਅ ਜਾਂ ਗਮੀ ਨਹੀਂ ਹੁੰਦੀ।
ਪਰ ਏਦਾਂ ਕਿੱਦਾਂ ਚੱਲੇਗਾ ਅਰਜਨ? ਜਾਣ ਤੋਂ ਪਹਿਲਾਂ ਤੁਸੀਂ ਤਾਂ ਬੜੇ ਵਾਅਦੇ ਕੀਤੇ ਸੀ ਮੇਰੇ ਨਾਲ, ਮੈਂ ਤੈਨੂੰ ਵੀਡੀਓ ਕਾਲ ਕਰਿਆ ਕਰਾਂਗਾ, ਤੂੰ ਨਾ ਫੋਨ ਚੁੱਕਿਆ, ਹੁਣ ਤਾਂ ਤੁਸੀਂ ਉਲਟਾ ਹੋ ਗਏ। ਤੁਸੀਂ ਵੀਡੀਓ ਕਾਲ, ਤੁਸੀਂ ਆਡੀਓ ਕਾਲ ਵੀ ਨਹੀਂ ਗੱਲ ਕਰਦੇ ਨਾਲ। ਇੱਕ ਦਿਨ 'ਚ ਇੱਕ ਕੀ, ਤੁਸੀਂ ਤਾਂ ਮੇਰੇ ਖਿਆਲ ਜਦੋਂ ਦੇ ਗਏ ਜੇ ਸਿਰਫ ਇੱਕ ਮਿੰਟ ਇੱਕ ਦਿਨ ਗੱਲ ਕੀਤੀ ਵੀ ਕਾਲ you later, ਮੈਂ ਬਾਅਦ 'ਚ ਗੱਲ ਕਰਦਾ, ਮੈਂ ਕਿਤੇ ਫਸਿਆ ਹੋਇਆ ਵਾਂ। ਹੁਣ ਵੀ ਤੁਸੀਂ ਸਹੀ ਤਰ੍ਹਾਂ ਗੱਲ ਤੇ ਕਰਦੇ ਨਹੀਂ ਪਏ, ਮੈਨੂੰ ਲੱਗਦਾ ਪਿਆ ਤੁਸੀਂ।
ਜੇ ਮੈਂ ਆਪਣੇ ਵਾਅਦੇ ਤੇ ਨਹੀਂ ਨਾ ਪੂਰਾ ਉਤਰਿਆ ਤੇ ਉਤਰੇ ਤੁਸੀਂ ਵੀ ਨਹੀਂ ਪੂਰਾ।
ਅਰਜਨ, ਏਦਾਂ ਦੀ ਗੱਲਾਂ ਕਿਉਂ ਕਰਦੇ ਪਏ ਜੇ?
ਤੇ ਹੁਣ ਮੈਂ ਕੀ ਕਰਾਂ? ਜੇ ਮੈਂ ਬੋਲਾਂ ਤੇ ਤੁਹਾਨੂੰ ਕੀ ਕਹਿੰਦੇ ਪ੍ਰੋਬਲਮ ਹੁੰਦੀ ਆ?
ਇੱਕ ਮਿੰਟ ਹੋਲਡ ਰੱਖਿਓ ਜਰਾ, ਬੇਟੀ ਉੱਠ ਗਈ ਹੈ। ਮੰਮੀ।
ਬੇਟੀ ਉੱਠ ਗਈ। ਮੇਰੇ ਮੂੰਹੋਂ ਕੁਝ ਹੋਰ ਨਿਕਲਣ ਲੱਗਾ ਸੀ, ਉਹਦੇ ਮੂੰਹੋਂ ਨਿਕਲਿਆ ਇੱਕ ਵਾਰੀ ਵੀ ਕਿ ਮੇਰੇ ਬੱਚੇ ਦੀ ਆਵਾਜ਼ ਸੁਣਾ ਦੇ? ਸੁਣਦੀ ਵੀ ਤੇਰੇ ਮੈਂ ਖੇਖਣ।
ਮੈਂ ਹੁਣ ਕੁਝ ਹੁਣ ਕੀ ਕਰਾਂ?
ਲਿਆ ਸੜੀ ਸਿਆਪਾ ਮੈਂ ਉਹਦਾ ਪੂਰਾ ਕਰਾਂ।
ਉਹਨੇ ਉਸ ਤੋਂ ਫਿਰ ਫੋਨ ਨਾ ਕੀਤਾ, ਫਿਰ ਗੱਲ ਨਾ ਕੀਤੀ ਫਿਰ।
ਤੇ ਫਿਰ ਉਹਦੀ ਮਾਂ ਨੂੰ ਦਵਾਂਗੀ ਗੂਠ।
ਹੈਲੋ ਅਰਜਨ, ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਵਿਆਹ ਤੋਂ ਪਹਿਲਾਂ ਦੇਖੋ ਕਿੰਨੇ ਲਾਰੇ ਲਾਏ ਕਿ ਹਾਂ, ਤੇਰਾ ਵੀ ਸੁਪਨਾ ਹੈ, ਮੇਰਾ ਵੀ ਸੁਪਨਾ, ਮੈਂ ਤੈਨੂੰ ਬਾਹਰ ਲੈ ਕੇ ਜਾਵਾਂਗਾ। ਹੈਲੋ ਅਰਜਨ, ਬੋਲਦੇ ਪਏ ਹੋ?
ਬੋਲਦਾ ਪਿਆ ਵਾਂ ਤੇ ਸੁਣਦਾ ਵੀ ਪਿਆ ਵਾਂ।
ਪਰ ਅਰਜਨ ਦੇਖੋ ਨਾ, ਅੱਛਾ ਸਭ ਕੁਝ ਤਾਂ ਵਿੱਚ ਰਹਿ ਗਿਆ ਮੇਰਾ, ਬਾਹਰ ਦੇ ਸੁਪਨੇ ਵੀ। ਤੁਸੀਂ ਨਾ ਗੱਲ ਕਰਦੇ ਹੋ, ਨਾ ਮੈਨੂੰ ਪੁੱਛਦੇ ਜੇ ਕੁਛ, ਨਾ ਕੋਈ ਪੈਸਾ ਧੇਲਾ ਭੇਜਿਆ, ਸਾਰਾ ਮੇਰੀ ਮਾਂ ਨੇ ਕੀਤਾ। ਦੱਸੋ ਮੈਨੂੰ।
ਹੁਣ ਮੇਰੀ ਨਾ ਇੱਕ ਗੱਲ ਨਾ ਧਿਆਨ ਨਾਲ ਸੁਣ ਲਾ। ਕਿੰਨੀ ਦੇਰ ਹੋ ਗਈ ਤੈਨੂੰ ਉੱਥੇ ਬੈਠਿਆਂ ਨੂੰ?
ਸਾਹਮਣੇ ਹੀ ਹੈ ਤੁਹਾਡੇ, ਕਾਫੀ ਦੇਰ ਹੋ ਗਈ ਹੈ।
ਤੇ ਫੇਰ ਤੈਨੂੰ ਨਹੀਂ ਪਤਾ ਲੱਗਦਾ ਕਿ ਤੂੰ ਜਾ ਕੇ ਆਪਣਾ ਘਰ ਸਾਂਭੇ, ਮੇਰੀ ਮਾਂ ਕੋਲ ਰਵੇ? ਜਦੋਂ ਤੂੰ ਉੱਥੇ ਜਾ ਕੇ ਰਹੇਂਗੀ ਨਾ, ਮੈਂ ਤੇਰੀ ਹਰੇਕ ਗੱਲ ਨੂੰ ਮੰਨੂਗਾ ਤੇ ਨਾਲੇ ਤੇਰੀ ਹਰੇਕ ਗੱਲ ਪੂਰੀ ਵੀ ਕਰੂੰਗਾ। ਤੂੰ ਉੱਥੇ ਜਾ ਕੇ ਰਹਿ ਤੇ ਸਹੀ, ਤੈਨੂੰ ਫੋਨ ਵੀ ਡੇਲੀ ਕਰਿਆ ਕਰੂੰਗਾ, ਤੇਰੇ ਨਾਲ ਗੱਲ ਵੀ ਡੇਲੀ ਕਰਿਆ ਕਰੂੰਗਾ, ਵੀਡੀਓ ਕਾਲ ਵੀ ਕਰਿਆ ਕਰੂੰਗਾ ਤੇ ਪੈਸੇ ਧੇਲੇ ਵੀ ਭੇਜੂੰਗਾ।
ਅਰਜਨ ਅਰਜਨ, ਪਹਿਲਾਂ ਵੀ ਕਿਹੜਾ ਪੈਸਾ ਧੇਲਾ ਭੇਜਿਆ? ਪਹਿਲਾਂ ਵੀ ਨਾ ਤੁਹਾਡੀ ਮੰਮੀ ਨੇ ਕੋਈ ਜ਼ਿੰਮੇਵਾਰੀ ਪੂਰੀ ਕੀਤੀ ਤੇ ਨਾ ਤੁਸੀਂ। ਠੀਕ ਹੈ ਨਾ, ਮੈਂ ਆਈ ਹਾਂ ਤੇ ਇਸ ਕਰਕੇ ਆਈ ਹਾਂ, ਮੇਰੀ ਤਬੀਅਤ ਖਰਾਬ ਹੋ ਗਈ ਸੀ, ਮੈਂ ਇਕੱਲੀ ਸੀ, ਤੁਹਾਡੀ ਮੰਮੀ ਉੱਥੇ ਚਲ ਗਈ ਸੀ ਮਾਸੀ ਵੱਲ। ਤੇ ਮੈਂ ਕੋਈ ਵੈਲਿਊ ਨਹੀਂ ਰੱਖਦੀ ਤੁਹਾਡੀ ਮੰਮੀ ਵਾਸਤੇ? ਮੈਨੂੰ ਦੱਸੋ। ਹੁਣ ਤੁਸੀਂ ਅੱਜ ਫੋਨ ਕੀਤਾ ਤੇ ਮੈਂ ਇੰਨੀਆਂ ਗੱਲਾਂ ਕਰਦੀ ਪਈ ਹਾਂ।
ਤੈਨੂੰ ਪਤਾ ਵਾ ਨਾ ਕਿ ਉਸ ਟਾਈਮ ਤੇ ਮੇਰੀ ਕੰਡੀਸ਼ਨ ਉੱਥੇ ਕੀ ਚੱਲਦੀ ਪਈ ਸੀਗੀ। ਮੈਂ ਤੇ ਇੰਡੀਆ ਤੋਂ ਪੈਸੇ ਮੰਗਵਾ ਕੇ ਵਰਤੇ ਹੋਏ ਆ। ਹੁਣ ਮਾੜਾ ਮੋਟਾ ਸੈੱਟ ਹੋਣ ਡਿਆ ਵਾ ਨਾ, ਤੇ ਹੁਣ ਅੱਗੋਂ ਤੂੰ ਵੀ ਸਮਝ ਨਾ, ਤੇਰਾ ਫਰਜ਼ ਬਣਦਾ ਵਾ ਤੂੰ ਆਪਣੀ ਮੰਮੀ ਦੇ ਬੁੱਕਲ ਚੋਂ ਨਿਕਲ ਕੇ ਨਾ ਤੇ ਦੁਬਾਰਾ ਆਪਣੇ ਘਰ ਜਾਵੇ, ਜਿਹੜਾ ਤੇਰਾ ਆਪਣਾ ਘਰ ਆ।
ਪਰ ਏਦਾਂ ਥੋੜੀ ਹੁੰਦਾ ਅਰਜਨ, ਜਾਂ ਤਾਂ ਤੁਸੀਂ ਮੇਰੇ ਕੰਟੈਕਟ 'ਚ ਰਹਿੰਦੇ, ਤੁਸੀਂ ਕੋਈ ਜ਼ਿੰਮੇਵਾਰੀਆਂ ਪੂਰੀਆਂ ਕਰਦੇ। ਹਰ ਵਾਰੀ ਤੁਹਾਡੀ ਮੰਮੀ ਪਿੱਠ ਵਿਖਾ ਦਿੰਦੇ ਸੀ, ਤੁਹਾਨੂੰ ਪਤਾ ਹੈ? ਨਾ ਉਹਦੇ ਵਿੱਚ ਆਏ, ਨਾ ਸਵਾ ਮਹੀਨੇ ਕੱਟ ਕੇ ਗਏ, ਤੇ ਜਦੋਂ ਲੋੜ ਸੀ ਨਾ ਹਸਪੀਟਲ ਨਾ ਕੁਛ, ਵਿੱਚ ਇੱਕੋ ਵਾਰੀ ਆ ਗਏ।
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਨਾ ਬਹਿਸਬਾਜ਼ੀ ਨਹੀਂ ਕਰਨਾ ਚਾਹੁੰਦਾ।
ਕੱਪੜੇ ਥੋੜੀ ਕੰਮ
ਦੇਖ, ਆਪਾਂ ਪਿਆਰ ਕੀਤਾ, ਵਿਆਹ ਕਰਾਇਆ ਨਾ, ਤੇ ਹੁਣ ਇੱਕ ਕੰਮ ਤੈਨੂੰ ਮੈਂ ਫੇਰ ਦੁਬਾਰਾ ਕਹਿਣਾ ਵਾਂ ਕਿ ਤੂੰ ਆਪਣੇ ਘਰ ਚੱਲ, ਆਪਣਾ ਘਰ ਸਾਂਭ। ਮੈਂ ਤੇਰੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੋਊਗਾ ਜਿਹੜੀ ਮੈਂ ਮੋੜੂੰਗਾ। ਫੋਨ ਵੀ ਕਰੂੰਗਾ, ਪੈਸਾ ਧੇਲਾ ਵੀ ਭੇਜੂੰਗਾ ਤੇ ਵੀਡੀਓ ਕਾਲ ਤੇ ਵੀ ਹਮੇਸ਼ਾ ਗੱਲ ਕਰੂੰਗਾ। ਜਿੰਨੀ ਵਾਰੀ ਤੇਰਾ ਦਿਲ ਕਰੇਗਾ ਨਾ, ਤੂੰ ਉਨੀ ਵਾਰੀ ਮੈਨੂੰ ਫੋਨ ਕਰ ਲਿਆ ਕਰ, ਮੈਂ ਤੈਨੂੰ ਮਨਾ ਨਹੀਂ ਕਰਾਂਗਾ, ਲੇਕਿਨ ਤੂੰ ਆਪਣੇ ਘਰ 'ਚ ਤੇ ਰਹਿ।
ਚਲੋ ਮੈਂ ਚੱਲ ਜਾਂਦੀ।
ਚੱਲ ਲਿਆ, ਮਿੱਠੀਆਂ ਸੇਵੀਆਂ ਉਹਨੇ ਬਥੇਰੀਆਂ ਪਾਤੀਆਂ, ਫੁੱਲੀਆਂ ਪਤਾਸੇ, ਲਿਆ ਮੇਰੇ ਨਾਲ ਗੱਲ ਕਰਾ।
ਘਰ ਜਾ ਰਹਿ। ਹਾਂ, ਮੰਮੀ ਵੀ ਮੈਨੂੰ ਅੱਜ ਇਹੀ ਸਮਝਾ ਰਹੇ ਸੀ, ਤੂੰ ਆਪਣੇ ਘਰ ਜਾ।
ਮੈਂ ਵੀ ਉਹਦੀ ਰਿਸ਼ਤੇ 'ਚ ਕੁਛ ਲੱਗਦੀ ਆ, ਮੇਰੇ ਨਾਲ ਵੀ ਗੱਲ ਕਰਾ।
ਤੇ ਫੇਰ ਸਮਝ ਨਾ।
ਮੰਮੀ ਨਾਲ ਗੱਲ ਕਰ ਲਓ, ਬੋਲਿਓ ਉਹਨਾਂ ਨਾਲ, ਸੁਣ ਲਓ, ਵੇਖੋ ਤੁਹਾਨੂੰ ਪਤਾ ਹੀ ਆ, ਉਹ ਵੀ ਮਾਂ ਹੈ। ਸੁਣ।
ਮੈਂ ਕਰ ਲੈਣਾ ਗੱਲ ਉਹਨਾਂ ਨਾਲ, ਕੋਈ ਫਾਲਤੂ ਗੱਲ ਨਾ ਕਰਨ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਜੀ? ਠੀਕ ਹੈ? ਪੈਰੀ ਪੈਨਾ।
ਸਤਿ ਸ਼੍ਰੀ ਅਕਾਲ। ਪੈਰੀ ਤੇ ਪੁੱਤ ਇੱਥੇ ਆ ਕੇ ਪਵੇਂ ਤੇ ਤਾਂ ਵਧੀਆ ਲੱਗੇ। ਉੱਥੇ ਬੈਠਾ ਪਤਾ ਨਹੀਂ ਕੀ ਕੁਛ ਕਰਦਾ ਮੈਂ। ਮੈਂ ਸੁਣਿਆ ਵਾ ਇੱਕ ਘਰ ਇੱਥੇ ਵਸਾਇਆ ਤੇ ਦੂਜਾ ਤੂੰ ਉੱਥੇ ਵਸਾ ਕੇ ਬੈਠਾ ਹੋਇਆ ਵਾ।
ਨਹੀਂ, ਤੁਹਾਨੂੰ ਕਿੰਨੇ ਇਹ ਵਹਿਮ ਪਾਤਾ ਵਾ? ਮੇਰਾ ਇੱਕੋ ਹੀ ਘਰ ਆ ਜਿਹੜਾ ਉੱਥੇ ਵਸਿਆ ਇੰਡੀਆ ਵਿੱਚ।
ਲੈ ਬੀਜੀ ਤੇ ਪੁੱਤ ਤੂੰ ਇੰਨਾ ਵੈਂ ਕਿ ਤੇਰੇ ਕੋਲ ਜਗ੍ਹਾ ਹੀ ਨਹੀਂ ਸਾਂਭੀ ਜਾਂਦੀ ਕਿ ਕਿਹੜਾ ਕਿਹੜਾ ਪਾਸਾ ਵੇਖੇ। ਜੇ ਤੇ ਤੇਰਾ ਇੱਕ ਘਰ ਹੈ, ਇੱਕ ਮਾਂ, ਇੱਕ ਜਨਾਨੀ, ਇੱਕ ਬੱਚਾ ਵੈ, ਤੇ ਕਿੰਨਾ ਕੁ ਤੂੰ ਉਹਨਾਂ ਵੱਲ ਧਿਆਨ ਦੇਣ ਆ ਮੈਂ? ਧਿਆਨ ਤੇ ਤੇਰਾ ਉੱਥੇ ਹੀ ਹੈ, ਪਤਾ ਨਹੀਂ ਕਿਹੜਾ ਕਾਰੋਬਾਰ ਤਿਆਰ ਕਰਨ ਆ ਮੈਂ। ਜੀ ਤੇਰੇ ਇੱਥੇ ਰੁੱਲਣ ਦੇ ਨੇ, ਤਿਆਰੀਆਂ ਤੂੰ ਉੱਥੇ ਕਰਨ ਆ ਮੈਂ ਕਾਰੋਬਾਰਾਂ ਦੀਆਂ। ਇਹ ਕਿਹੜੇ ਕੰਮ ਹੁੰਦੇ, ਦੱਸੀ ਜਰਾ ਮੈਨੂੰ।
ਮੇਰੀ ਗੱਲ ਸੁਣੋ ਮੰਮੀ, ਤੁਹਾਨੂੰ ਹੀ ਪਤਾ ਵਾ ਕਿ ਬਾਹਰ ਰਹਿਣਾ ਕੋਈ ਸੌਖਾ ਨਹੀਂ ਹੁੰਦਾ ਤੇ ਕੰਮਕਾਰ ਸੈੱਟ ਕਰਨਾ।
ਤੇ ਪੁੱਤ ਜਿੱਥੇ ਤੂੰ ਸੌਖਾ ਹੈਗਾ ਉੱਥੇ ਰਹਿ ਲੈਂਦਾ। ਕਿੰਨੇ ਕਿਹਾ ਸੀ ਕਿ ਵੱਖੀ ਦੇ ਬਲ ਟੇਢਾ ਹੋ ਕੇ ਜਾਣ ਆ ਮੈਂ?
ਚਲੋ ਜੇ ਹੁਣ ਕੰਮ ਕਰਨ ਦੇ ਵਿੱਚ ਤੰਗੀ ਆਉਂਦੀ ਹੈ, ਕੰਮ ਸੈੱਟ ਕਰਨ 'ਚ ਥੋੜੀ ਔਖ ਹੁੰਦੀ ਆ, ਤੇ ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਸੁੱਖ ਵੀ ਤੇ ਆਪਣਾ ਹੀ ਆ। ਕੱਲ ਨੂੰ ਹਰਪ੍ਰੀਤ ਨੂੰ ਤੇ ਮੈਂ ਲੈ ਕੇ ਹੀ ਜਾਣਾ ਵਾ। ਇਹ 'ਚ ਕਿਹੜੀ ਹੈਗੀ ਹੈ ਕਿ ਮੈਨੂੰ ਲੈ ਕੇ ਨਹੀਂ ਜਾਣਾ? ਤੇ ਉਹਦੇ ਪਿੱਛੇ ਹੌਲੀ ਹੌਲੀ ਆਪਾਂ ਸਾਰੇ ਉੱਥੇ ਸੈਟਲ ਹੋ ਜਾਂਗੇ, ਫਿਰ ਤੇ ਆਪਾਂ ਇਕੱਠੇ ਰਵਾਂਗੇ ਨਾ, ਫਿਰ ਤੇ ਨਹੀਂ ਤੁਹਾਨੂੰ ਕਿਸੇ ਗੱਲ ਦੀ ਕੋਈ ਸ਼ਿਕਾਇਤ ਹੋਏਗੀ।
ਵਾਹ।
ਹੁਣ ਥੋੜਾ ਟਾਈਮ ਤਾਂ ਦਿਓ ਤੁਸੀਂ।
ਪੁੱਤਰ ਜੀ, ਮਾਂ ਨੂੰ ਕਿੰਨੀ ਵਾਰੀ ਫੋਨ ਕਰ ਲੈਂਦੇ ਹੋ? ਹੁਣ ਝੂਠ ਨਾ ਬੋਲਣਾ, ਹੋ ਸਕਦਾ ਕਿ ਤੁਹਾਡੀ ਮਾਂ ਦਾ ਫੋਨ ਮੈਂ ਚੈੱਕ ਕੀਤਾ ਹੋਵੇ। ਸਹੀ ਸਹੀ ਦੱਸਣਾ, ਕਿੰਨੀ ਵਾਰੀ ਫੋਨ ਕਰਦੇ ਹੋ ਉਹਨੂੰ? ਤਾਂ ਹਰਪ੍ਰੀਤ ਨੂੰ ਫੋਨ ਕਰਨਾ ਤੁਹਾਡਾ ਦੱਸ ਬਣਦਾ ਨਹੀਂ ਸੀ ਫਰਜ਼ ਹੈ? ਨਾ ਉਹਨੂੰ 2-2 ਮਹੀਨੇ ਤੁਸੀਂ ਫੋਨ ਕਰਦੇ ਹੋ, ਇੱਕ ਮੈਸੇਜ ਲਿਖ ਦਿੰਦੇ, "I call you later."
ਦੇਖੋ ਜੀ,
ਬਾਹਰ ਦੇ ਗਏ ਤੇ ਬਾਹਰ ਦੇ ਬਣ ਕੇ ਰਹਿ ਗਏ ਹੋ। ਉਹ ਬਾਹਰ ਜਾਣਾ ਕਿਤੇ ਇੰਨਾ ਵੀ ਨਹੀਂ ਔਖਾ, ਧਰਤੀ ਤੋਂ ਬਾਹਰ ਕਿਤੇ ਦੂਰ ਨਹੀਂ ਚਲ ਗਏ, ਅਮਰੀਕਾ ਹੈ। ਤੁਹਾਡੇ ਵਰਗੇ ਜਾ ਸਕਦੇ ਤੇ ਸਾਡੇ ਵਰਗੇ ਵੀ ਜਾ ਸਕਦੇ ਨੇ। ਪਰ ਪੁੱਤ ਜੀ, ਜੇ ਬੰਦਿਆਂ ਦੀ ਤਰ੍ਹਾਂ ਗਏ ਹੋ ਨਾ ਤੇ ਬੰਦਿਆਂ ਦੀ ਤਰ੍ਹਾਂ ਪੇਸ਼ ਆਓ। ਮੈਨੂੰ ਮਜਬੂਰ ਨਾ ਕਰੋ ਸੱਸ ਬਣਨ ਲਈ। ਮਾਂ ਬਣ ਕੇ ਚਲਦੀ ਪਈ ਆ, ਪੂਰੀ ਜ਼ਿੰਮੇਵਾਰੀਆਂ ਚੁੱਕੀਆਂ।
ਪਹਿਲੀ ਗੱਲ ਤੇ ਇਹ ਵਾ ਕਿ ਜਿਹੜੇ ਮੈਂ ਫੋਨ ਨਹੀਂ ਕਰ ਪਾਉਂਦਾ, ਇਹਦੇ ਬਾਰੇ ਮੈਂ ਹਰਪ੍ਰੀਤ ਨੂੰ ਪਹਿਲੇ ਕਲੀਅਰ ਕਰ ਚੁੱਕਿਆ ਹੋਇਆ ਵਾਂ। ਦੂਸਰੀ ਗੱਲ, ਬਾਹਰ ਆਉਣ ਦੀ ਤੁਹਾਡੇ, ਤੁਸੀਂ ਮੋਸਟ welcome, ਜਦੋਂ ਮਰਜ਼ੀ ਆਓ। ਹੁਣ ਮੈਂ ਰਹਿਣ ਬਸੇਰਾ ਆਪਣਾ ਕੀਤਾ, ਤੁਸੀਂ ਮੇਰੇ ਕੋਲ ਰਹੋ ਆਣ ਕੇ। ਮੈਂ ਤੇ ਕਹਿੰਦਾ ਆਓ, ਨਾਲੇ ਮੈਨੂੰ ਹੈਲਪ ਹੋਏਗੀ। ਮੈਨੂੰ ਇਹ ਤੇ ਨਹੀਂ ਹੈਗਾ ਮੈਂ ਬਾਹਰ ਕੰਮ ਤੇ ਜਾਵਾਂਗਾ, ਘਰੋਂ ਆ ਮੈਨੂੰ ਰੋਟੀ ਦੀ ਟੈਨਸ਼ਨ ਹੋਏਗੀ। ਹੁਣ ਤੁਹਾਨੂੰ ਹੀ ਪਤਾ ਕਿ ਰੋਟੀ ਪਾਣੀ ਕਰਨਾ ਪੈਂਦਾ ਆਪ, ਕੱਪੜਾ ਲੀੜਾ ਸਭ ਕੁਝ ਆਪ ਕਰਨਾ ਪੈਂਦਾ। 2-4 ਘੰਟੇ ਤੇ ਵੈਸੇ ਇਹਨਾਂ ਕੰਮਾਂ 'ਚ ਨਿਕਲ ਜਾਂਦੇ ਆ, ਦਿਨ ਤੋਂ ਰਾਤ ਤੱਕ। 2 ਘੰਟੇ ਸਵੇਰੇ ਪਹਿਲੋਂ ਉੱਠਾਂ, 2 ਘੰਟੇ ਰਾਤ ਨੂੰ ਆਣ ਕੇ ਲਗਾਵਾਂ, ਤੇ ਵਿੱਚ ਫਿਰ ਕੰਮ ਵੀ ਤੇ ਕਰਨ ਜਾਣਾ ਹੁੰਦਾ ਕਿ ਨਹੀਂ?
ਉਹ ਪੁੱਤ ਜੀ, ਤੁਸੀਂ ਤਾਂ ਏਦਾਂ ਗੱਲਾਂ ਕਰਨ ਦੇ ਜਿਵੇਂ ਦੁਨੀਆ ਚਾਲੋ ਘਰ ਤੁਸੀਂ ਵੱਖਰੇ ਜੇ ਬਾਹਰ ਗਏ ਹੋ। ਦੁਨੀਆ ਜਾਂਦੀ ਨਹੀਂ, ਬੜੇ ਆਨੇ ਗਏ ਨੇ। ਉਹ ਮੇਰੇ ਭਰਾ ਦੀ ਭਰਜਾਈ ਅੱਗੋਂ ਰਿਸ਼ਤੇ 'ਚ ਦੂਰ ਦੀ ਹੈਗੀ ਹੈ, ਚਾਚੇ ਦੀ ਕੁੜੀ ਹੈ, ਉਹਦਾ ਭਰਾ ਗਿਆ ਵੈ ਤੇ ਕੀ ਉਹ ਵਸਦਾ ਪਿਆ ਉੱਥੇ ਬਾਹਰ ਔਖਾ ਸੌਖਾ ਹੋ ਗਿਆ ਤੇ ਆਪਣੇ ਪਰਿਵਾਰ ਨੂੰ ਨਹੀਂ ਵੇਖਣ ਦਿਆ? ਗਲਤ ਗੱਲ ਨਾ ਮੇਰੇ ਨਾਲ ਕਰਿਓ। ਏਡੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨਾ, ਇਹ ਹਰਪ੍ਰੀਤ ਨਾਲ ਹੀ ਕਰਦੇ ਚੰਗੇ ਲੱਗਦੇ ਹੋ। ਮੈਂ ਨਹੀਂ ਤੁਹਾਡੀਆਂ ਗੱਲਾਂ 'ਚ ਆਉਣ ਵਾਲੀ। ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਓ, ਕੁੜੀ ਨੂੰ ਰੋਜ਼ ਫੋਨ ਆਣਾ ਚਾਹੀਦਾ ਹੈ। ਰੋਜ਼ ਦਾ ਮਤਲਬ ਰੋਜ਼। ਤੇ ਜੇ ਅਰਜਨ ਸਿੰਘ ਜੀ ਤੁਸੀਂ ਰੋਜ਼ ਫੋਨ ਨਾ ਨਾ ਕੀਤਾ ਤਾਂ ਤੁਹਾਡੀ ਮਾਂ ਦਾ ਕੀ ਹਸ਼ਰ ਹੋਏਗਾ, ਇਹ ਤੁਸੀਂ ਸੋਚ ਵੀ ਨਹੀਂ ਜੇ ਸਕਦੇ ਹੈਗੇ। ਮੈਂ ਬੜੀ ਕੱਬੀ ਵੀ ਹੈਗੀ ਜੇ, ਜੇ ਮੈਂ ਮਿੱਠੀ ਚਲਦੀ ਆ ਨਾ ਤਾਂ ਮੈਂ ਪੁੱਠੀ ਵੀ ਬੜੀ ਚਲਦੀ ਜੇ।
ਮੇਰੀ ਹੁਣ ਗੱਲ ਨਾ ਤੁਸੀਂ ਵੀ ਸੁਣ ਲਓ। ਕੋਈ ਗੱਲ ਨਹੀਂ, ਹੁਣ ਤੁਸੀਂ ਮੇਰੀ ਵੀ ਗੱਲ ਧਿਆਨ ਨਾਲ ਸੁਣ ਲਓ।
ਜੇਕਰ ਇਹਨੇ ਮੇਰੇ ਨਾਲ ਫੋਨ ਤੇ ਡੇਲੀ ਗੱਲ ਕਰਨੀ ਹੈ ਨਾ, ਇਹਨੂੰ ਕਹੋ ਕਿ ਆਪਣਾ ਘਰ ਜਾ ਕੇ ਸਾਂਭੇ। ਤੇ ਨਾਲੇ ਜਿਹੜੀ ਤੁਸੀਂ ਮੇਰੀ ਮਾਂ ਦੀਆਂ ਧਮਕੀਆਂ ਲਗਾਉਂਦੇ ਨਾ, ਤੇ ਸਾਡੇ ਕਿਹੜੇ ਹੱਥ ਬੱਧੇ ਆ, ਕਰਨਾ ਸਾਨੂੰ ਵੀ ਬਹੁਤ ਕੁਝ ਹੁੰਦਾ ਵਾ। ਤੁਸੀਂ ਇਹਨਾਂ ਗੱਲਾਂ ਵਿੱਚ ਆਪਾਂ ਨਾ ਹੀ ਪਈਏ, ਰਿਸ਼ਤੇ ਖਰਾਬ ਹੋਣਗੇ। ਮੈਂ ਨਹੀਂ ਚਾਹੁੰਦਾ ਕਿ ਕੱਲ ਨੂੰ ਆਪਾਂ ਇੱਕ ਦੂਜੇ ਦੇ ਨਾਲ ਇਹੋ ਜਿਹੇ ਹਾਲਾਤ ਕਰੀਏ ਕਿ ਇੱਕ ਦੂਜੇ ਦੇ ਮੱਥੇ ਲੱਗਣੋਂ ਵੀ ਜਾਈਏ। ਤੁਸੀਂ ਇਹਨੂੰ ਪਿਆਰ ਨਾਲ ਘਰ ਭੇਜੋ ਤੇ ਆਪਾਂ ਕੰਟੀਨਿਊ ਉਤਰਾ ਚੱਲਾਂਗੇ ਜਿੱਦਾਂ ਪਹਿਲੋਂ
ਮੱਥੇ ਲੱਗਣੋਂ?
ਇਹੋ ਜਿਹੀ ਕੋਈ ਗੱਲ ਨਾ ਕਰੋ ਜਿਹੜੀ ਬਾਅਦ ਚ ਮੈਨੂੰ ਫੋਨ ਨਾ ਕਰੇ ਫਿਰ।
ਹੈਗੇ ਸੀਗੇ।
ਉਹ ਮਸਾਂ ਤੇ ਫੋਨ ਆਇਆ ਅੱਜ ਉਹਦਾ।
ਫੇਰ ਸ਼ੁਰੂ ਹੋ ਗਈ ਹੈ ਇੱਕੋ ਵਾਰ ਚ ਹੀ ਉਹਦੀ ਗੱਲ ਸੁਣ ਕੇ।
ਮੰਮੀ, ਉਹਨੇ ਫੇਰ ਕਹਿਣਾ ਤੇਰੀ ਮੰਮੀ ਏਦਾਂ ਬੋਲਦੀ ਹੈ।
ਚੁੱਪ ਕੀਤੀ ਰਹਿ।
ਨਾ ਏਦਾਂ ਦਾ ਕੁਝ ਬੋਲੋ।
ਮੇਰੀ ਗੱਲ ਸੁਣ ਲੈ ਅਰਜਨ, ਕੁੜੀ ਨੂੰ ਤਾਂ ਰੋਜ਼ ਫੋਨ ਆਣੇ ਚਾਹੀਦੇ ਨੇ, ਤੂੰ ਇਹਨੂੰ ਬੁਲਾਉਂਦਾ ਨਹੀਂ ਪਿਆ। 9 ਮਹੀਨੇ ਦੀ ਪ੍ਰੈਗਨੈਂਸੀ ਤੇ ਨਿਕਲ ਗਏ, 3 ਮਹੀਨੇ ਦੇ ਅੱਗੋਂ ਤੇਰੀ ਕੁੜੀ ਹੋ ਗਈ, ਤੈਨੂੰ ਬੁਲਾਉਂਦਾ ਨਹੀਂ ਬਾਹਰ। ਚੱਲ ਮੈਨੂੰ ਇਹ ਦੱਸ, ਕੀ ਅੜਚਨ ਪੈਂਦੀ ਹੈ? ਨਾਲ ਜਿਹੜਾ 22 ਲੱਖ ਰੁਪਇਆ ਦਿੱਤਾ ਸੀ ਮੈਂ ਆਪਣੀ ਕੁੜੀ ਦੇ ਹੱਥ, ਜਿਹੜਾ ਮੇਰੀ ਕੁੜੀ ਨੇ ਤੁਹਾਡੇ ਹੱਥ ਬੈਗ ਦਿੱਤਾ, ਉਹ ਵਾਲਾ 22 ਲੱਖ ਰੁਪਇਆ ਕਿਹਦੇ ਅਕਾਊਂਟ 'ਚ ਹੈਗਾ, ਪਹਿਲਾਂ ਮੈਨੂੰ ਦੱਸੇਗਾ ਕਿ ਤੁਸੀਂ ਵਰਤ ਵੁਰਤ ਲਿਆ ਜਿਹੜੀ ਤੁਹਾਨੂੰ ਲੋੜ ਨਹੀਂ ਸੀ?
ਉਹ ਜਿਹੜਾ 22 ਲੱਖ ਸੀ ਨਾ, ਉਹ 22 ਲੱਖ ਤੁਹਾਡੀ ਕੁੜੀ ਦੇ ਅਕਾਊਂਟ ਵਿੱਚ ਸੀਗਾ।
ਅੱਛਾ, ਜਿਹੜਾ ਅਕਾਊਂਟ ਠਣ ਠਣ ਗੋਪਾਲ ਬੋਲਣ ਦੇ, ਯਾਨੀ ਕਿ ਖਾਲੀ ਪਿਆ ਹੋਇਆ ਵਾ ਹੈ? ਦੱਸੀ ਜਰਾ।
ਕੋਈ ਨਹੀਂ, ਇਹਦੇ ਬਾਰੇ ਵੀ ਗੱਲ ਕਰ ਲਾਂਗੇ।
ਗੱਲਾਂ ਤਾਂ ਪੁੱਤ ਜੀ ਤੁਸੀਂ ਬਥੇਰੀਆਂ ਕਰ ਲੈਂਦੇ ਹੋ, ਉਹ ਗੱਲ ਪੁਗਾਉਂਦੇ ਕਿਹੜੀ ਜੇ?
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਵਾਧੂ ਦੀ ਗੱਲ ਨਾ ਕਰੋ। ਹਰਪ੍ਰੀਤ ਨੂੰ ਕਹੋ ਆਪਣੇ ਘਰ ਜਾ ਕੇ ਵਸੇ, ਆਪਣੇ ਘਰ ਰਵੇ, ਆਪਣਾ ਘਰ ਸਾਂਭੇ। ਡੇਲੀ ਫੋਨ ਕਰਾਂਗਾ। ਤੇ ਰਹੀ ਗੱਲ ਇਹਨੂੰ ਇੰਡੀਆ ਤੋਂ ਬੁਲਾਉਣ ਦੀ, ਉਹ ਮੈਂ ਥੋੜੇ ਟਾਈਮ ਬਾਅਦ ਆਪੇ ਬੁਲਾ ਲਾਂਗਾ। ਬਸ ਜਿੱਥੇ ਇੰਨਾ ਟਾਈਮ ਵੇਟ ਕੀਤੀ ਹੈ ਨਾ, ਥੋੜਾ ਹੋਰ ਸਬਰ ਕਰ ਲਓ।
ਚਲੋ ਠੀਕ ਹੈ, ਕੁੜੀ ਤਾਂ ਮੈਂ ਛੱਡਣ ਚੱਲੀ ਆ, ਤੇ ਜੇ ਮੇਰੀ ਕੁੜੀ ਨਾਲ ਕੋਈ ਅਭੀ ਨਬੀ ਹੋਈ ਜਾਂ ਹੁਣ ਕੋਈ ਕਹਾਣੀ ਪਈ ਨਾ, ਤੇ ਪੁੱਤ ਜੀ ਸੋਚ ਵਿਚਾਰ ਕੇ ਚੱਲਣਾ, ਮੈਂ ਅੱਗੋਂ ਕੋਈ ਤੁਹਾਨੂੰ ਸਫਾਈ ਨਹੀਂ ਜੀ ਦੇਣੀ। ਸਮਝ ਆਈ ਗੱਲ?
ਕੋਈ ਗੱਲ ਨਹੀਂ ਆ, ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਬਸ ਤੁਸੀਂ ਵੀ ਨਾ ਆਪਣੇ ਬੋਲ ਬਾਣੀ ਦਾ ਤਰੀਕਾ ਥੋੜਾ ਜਿਹਾ ਬਦਲ ਕੇ ਰੱਖੋ।
ਸ਼ਿਕਾਇਤਾਂ ਦੇ ਪੁੱਤਰ ਤੁਸੀਂ ਕੋਈ ਲਾਹਣ ਹੀ ਨਹੀਂ ਦਿੰਦੇ, ਤੁਸੀਂ ਤੇ ਸੋਬਰ ਹੀ ਬੜੇ ਹੈਗੇ ਹਰ ਚੀਜ਼ ਵਿੱਚ। ਕੋਈ ਨਹੀਂ, ਤੁਹਾਡੀ ਸੋਬਰਤਾ ਮੈਂ ਪੂਰੀ ਕਰਾਂਗੀ। ਚਲੋ ਕਰ ਲਓ ਜਿਹੜੇ ਦੋ ਲਫ਼ਜ਼ ਹੋਰ ਗੱਲ ਕਰਨੇ ਆ।
ਕਰਵਾ ਦਿਓ।
ਹਾਂ, ਹਾਂਜੀ ਅਰਜਨ, ਹੈਲੋ।
ਕੀ ਹਾਂਜੀ ਹਾਂਜੀ? ਤੈਨੂੰ ਨਹੀਂ ਪਤਾ ਲੱਗਣਾ ਤੇਰੀ ਮਾਤਾ ਕਿੱਦਾਂ ਬੋਲਣ ਦੀ ਆ, ਤੇ ਤੂੰ ਲਾਗੇ ਬੈਠੇ ਸਾਰੀਆਂ ਸੁਣਨ ਦੀ ਆ।
ਕੋਈ ਨਹੀਂ, ਕੋਈ ਨਹੀਂ। ਅੱਛਾ, ਮੈਂ ਹਾਂ ਚੱਲੀ, ਬਸ ਕਰਨ ਲੱਗੀ ਪੈਕਿੰਗ। ਮੰਮੀ ਚੱਲੀ ਸੀ ਮੈਨੂੰ ਛੱਡਣ, ਕਹਿ ਹੀ ਰਹੇ ਸੀ ਤਿਆਰੀ ਕਰ ਲੈ।
ਨਾਲੇ ਮੇਰੀ ਇੱਕ ਗੱਲ ਸੁਣ ਧਿਆਨ ਦੇ ਨਾਲ, ਮੇਰੇ ਨਾਲ ਜਿਸ ਤਰ੍ਹਾਂ ਗੱਲ ਕਰਨੀ ਹੁੰਦੀ ਨਾ ਕਰ ਲਿਆ ਕਰ, ਤੇ ਉਹਨਾਂ ਨੂੰ ਕਹ ਮੇਰੀ ਮਾਤਾ ਨੂੰ ਫਾਲਤੂ ਬੋਲਣ ਦੀ ਲੋੜ ਨਹੀਂ ਗੀ।
ਹਾਂਜੀ।
ਇਹ ਨਾ ਮੈਂ ਕੱਲ ਨੂੰ ਮੈਂ ਵੀ ਜ਼ੁਬਾਨ ਖੋਲ ਕੇ ਗੱਲ ਕਰਾਂ ਤੇ ਬਾਅਦ ਵਿੱਚ ਤੁਹਾਨੂੰ ਤੇ ਤੁਹਾਡੇ ਟੱਬਰ ਨੂੰ ਚੁੱਭੇ।
ਨਹੀਂ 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 ਨਹੀਂ, ਲੋੜ ਹੀ ਨਹੀਂ ਪੈਣੀ, ਕੋਈ ਗੱਲ ਨਹੀਂ, ਠੀਕ ਹੈ।
ਚੱਲ ਠੀਕ ਆ, ਬਾਏ ਫਿਰ। ਪਹੁੰਚ ਕੇ ਘਰ ਤੇ ਮੈਨੂੰ ਫੋਨ ਕਰਦੀ।
ਹਾਂ, ਕੋਈ ਗੱਲ ਨਹੀਂ, ਓਕੇ। ਕਦੋਂ ਗੱਲ ਹੋਏਗੀ ਹੁਣ ਆਪਣੀ?
ਚੱਲ ਓਕੇ। ਹਾਂ,
ਹੁਣ ਆਪਣੀ ਗੱਲ ਕਦੋਂ ਹੋਏਗੀ?
ਜਦੋਂ ਤੂੰ ਉੱਥੇ ਪਹੁੰਚ ਜਾਏਂਗੀ ਨਾ ਆਪਣੇ ਆਪਣੇ ਅਸਲੀ ਘਰ, ਉੱਥੇ ਮੈਂ ਤੇਰੇ ਨਾਲ ਡੇਲੀ ਗੱਲ ਕਰਾਂਗਾ। ਤੈਨੂੰ ਨਹੀਂ ਮੌਕਾ ਮਿਲੇਗਾ ਕਿ ਮੈਂ ਫੋਨ ਕਰਾਂ, ਮੈਂ ਖੁਦ ਫੋਨ ਕਰ ਲਿਆ ਕਰੂੰਗਾ।
ਪੱਕਾ? ਠੀਕ ਹੈ, ਪੱਕਾ ਨਾ?
ਓਕੇ, ਪੱਕਾ ਪੱਕਾ।
ਚਲੋ ਮੈਂ ਰੱਖਦੀ ਹਾਂ, ਮੈਂ ਪੈਕਿੰਗ ਹੀ ਕਰਨੀ ਹੈ।
Okay, bye.
ਠੀਕ ਹੈ, ਬਾਏ।
ਓਕੇ।
ਵੇਖਿਆ ਮੰਮੀ?
ਬਸ ਪਾ ਲਿਆ ਮਿੱਠਾ ਗੱਲਾਂ ਦਾ ਕੜਾ ਤੇ ਗੁੜ ਘੱਟ ਕਾਹਨੂੰ ਪਾਣਾ ਉਹ ਕੰਮ ਉਹਦੇ, ਹੈਨਾ? ਗੱਲਾਂ ਚ ਆ ਗਈ ਮਿੰਟ ਤੋਂ ਪਹਿਲਾਂ। ਮਾਂ ਦੀ ਕਿੱਤੀ ਪਾਈ ਤੇ ਕਰਤਾ, ਉਹਦੀ ਕਲਾਸ ਲਾਉਂਦੀ ਦੱਬ ਕੇ ਚੰਗੀ ਤਰ੍ਹਾਂ।
ਮੰਮੀ, ਮੈਂ ਫੋਨ 'ਚ ਕਲਾਸ ਲਾ ਕੇ ਕੀ ਕਰਦੀ ਉਹਦੀ, ਦੱਸੋ? ਤੁਸੀਂ ਵੀ ਤਾਂ 2 ਮਿੰਟ ਪਹਿਲਾਂ ਇਹੀ ਕਹਿ ਰਹੇ ਸੀ ਨਾ, ਤੈਨੂੰ ਉੱਧਰ ਛੱਡਣ ਚੱਲੀ ਆ, ਤੇ ਉਹਨੇ ਵੀ ਇਹੀ ਕਿਹਾ ਘਰ ਜਾ, ਤੇ ਦੇਖ ਲੈਂਦੇ ਆ ਘਰ ਜਾ ਕੇ। ਐਵੇਂ ਹੀ ਜਦੋਂ ਇਹ ਘੁੰਮਦੇ ਪਏ ਰਹਿੰਦੇ ਹੋਵੇ।
ਜਾ।
ਮੈਂ ਕਰਾਂ ਪੈਕਿੰਗ?
ਹਾਂ, ਕਰ ਲਾ। ਕੱਲਿਆਂ ਨਹੀਂ ਜਾਣਾ, ਸੇਵਕ ਉਹਨਾਂ ਨੂੰ ਮੈਂ ਨਾਲ ਲੈ ਕੇ ਜਾਣਾ ਮੈਂ।
ਬੁਲਾ ਲਓ ਫਿਰ ਫਟਾਫਟ। ਮੈਂ ਰੋਟੀ ਹੁਣ ਉੱਥੇ ਹੀ ਖਾ ਲਾਂਗੀ ਜਾ ਕੇ, ਠੀਕ ਹੈ?
ਹਾਂ ਹਾਂ, ਖਾ ਲਈ, ਤੇਰੀ ਲੱਗੀ ਮਾਂ ਨੇ ਨਾ ਬਣਾ ਕੇ ਰੱਖੇ ਪਕਵਾਨ ਤੇਰੇ ਵਾਸਤੇ।
ਰੋਟੀ ਘਰ ਬਣੀ ਹੁੰਦੀ ਹੈ।
ਮੀਨਾ ਲੱਗੀ ਨਾ ਮੀਨਾ, ਆ ਮੀਨਾ ਤੋਂ ਛੁਟਕਾਰਾ ਪਾ ਲਈ ਹੁਣ। ਸਿਆਪੇ ਜੋਗੀ ਫੜੀ ਹੋਈ ਮੈਂ ਤੇ ਇਹਨਾਂ ਦੇ।
ਚਲ ਚਾਹ ਪਾਣੀ ਤੇ ਪੀ ਲਿਆ ਹੁਣ ਸਿਮਰਤ, ਏਦਾਂ ਕਰ, ਤੂੰ ਕਦੋਂ ਦੀ ਬੈਠੀ ਹੋਈ ਆ, ਤੂੰ ਜਾ ਕੇ ਨਾ ਅੰਦਰ ਲੇਟ ਜਾ।
ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਬੈਠ ਜਾਨੀ ਆ।
ਲੇਟ ਜਾ ਜੇ ਤੂੰ ਲੇਟਣਾ ਤੇ ਬੇਟਾ।
ਸਿਮਰਤ, ਜਾ ਰੈਸਟ ਕਰ ਲੈ ਥੋੜੀ ਦੇਰ, ਕਾਫੀ ਦੇਰ ਹੋ ਗਈ ਬੈਠੇ ਹੋਏ ਨੂੰ।
ਡਾਕਟਰ ਨੇ ਤੈਨੂੰ ਰੈਸਟ ਕਹੀ ਹੋਣੀ ਨਾ।
ਹੁਣ ਖੇਲ ਵੀ ਤੇ ਲਿਆ ਹੀ ਉਹਦੇ ਨਾਲ।
ਇਹ ਨਾ ਹੁਣ ਦੁੱਧ ਪੀਤਾ ਨਾ ਇਹਨੇ।
ਲਿਆਓ, ਮੈਂ ਆਪਣੇ ਲਾਗੇ ਪਾ ਲੈਂਦੀ ਹਾਂ।
ਨਹੀਂ ਪੁੱਤਰ, ਇਹਨੇ ਦੁੱਧ ਪੀਤਾ ਨਾ ਤਾਂ ਕਰਕੇ, ਹੋਰ ਨਹੀਂ ਕੋਈ ਗੱਲ ਹੈਗੀ। ਫੜਨ ਨੂੰ ਤੂੰ ਫੜ ਲਾ, ਉਦੋਂ ਦੀ ਬੈਠੀ ਆ ਲੈ ਕੇ, ਮੈਂ ਕੁਛ ਕਿਹਾ ਥੋੜੀ ਭੈਣ ਜੀ। ਉਹਨੇ ਦੁੱਧ ਪੀਤਾ ਨਾ, ਦੁੱਧ ਬੜੀ ਬਾਰ-ਬਾਰ ਕੱਢਣ ਦੀ, ਖਰੇ ਇਹਨੇ ਮੋਢਾ ਮੁੱਢਾ ਖਿੱਚਦਾ ਪਾਗਲ ਜੀ ਨੇ।
ਚੱਲ ਕੋਈ ਨੀ, ਜਦੋਂ ਸੋ ਜਾਂਦੀ ਨਾ ਫਿਰ ਤੇਰੇ ਲਾਗੇ ਲਟਾ ਦਿੰਦੀ। ਜਾ ਤੂੰ ਜਾ ਕੇ ਰੈਸਟ ਕਰ।
ਆਵੇਂ ਵਹਿੰਦੀ ਵੇ ਕਿੱਦਾਂ ਹੀ। ਹਾਂ, ਮੈਂ ਨਾ ਅਸਲ 'ਚ ਤੁਹਾਡੇ ਨਾਲ ਗੱਲ ਕਰਨ ਆਈ। ਸੇਵਕ ਕਿੱਥੇ? ਉਹਨੂੰ ਫੋਨ ਕਰਕੇ ਬੁਲਾਓ।
ਸੇਵਕ ਆ ਜਾਂਦਾ ਕੋਈ ਨੀ, ਇੱਥੇ ਹੀ ਗਿਆ ਇਹਨਾਂ ਨੇ ਹੁਣੇ। ਤੇ ਮੈਨੂੰ ਦੱਸੋ ਹੁਣ ਹਰਪ੍ਰੀਤ ਨੇ ਅੱਗੋਂ ਕੀ ਸੋਚਿਆ, ਕੀ ਕਰਨਾ ਫਿਰ?
ਸੋਚਣਾ ਕੀ ਹੈ, ਅੱਜ 1.5 ਪੌਣੇ 2 ਮਹੀਨਿਆਂ ਬਾਅਦ ਇਹਦੇ ਘਰ ਵਾਲੇ ਨਾਲ ਗੱਲ ਹੋਈ ਜੇ ਦੁਪਹਿਰੇ। ਮੈਂ ਸਬਜੀ
ਆਇਆ ਸੀ ਅੱਜ।
ਆਪ ਕੀਤਾ?
ਸੁਬਜੀ, ਹਾਂ, ਆਪ ਰੋਜ਼ ਕਰੀਦੇ ਨੇ ਚਾਰ ਫੋਨ ਸੇਵਕ ਜਿਸ ਦਿਨ ਦਾ ਕਹਿ ਕੇ ਗਿਆ ਵਾ।
ਨਹੀਂ ਨਹੀਂ, ਉਹ ਤਾਂ ਤੁਸੀਂ ਕਰਦੇ ਜੀ ਨਾ, ਹੁਣ ਉਹਨੇ ਕੀਤਾ ਕਿ ਤੁਸੀਂ ਕੀਤਾ ਫੋਨ?
ਨਹੀਂ, ਮੁੜ ਕੇ ਪਲਟ ਕੇ ਆਇਆ ਉਹਦਾ ਫੋਨ, ਕਿਉਂਕਿ ਸੇਵਕ ਕਹਿੰਦਾ ਸੀ ਥਾਣੇ ਅਸੀਂ ਨਾ ਸਾਰਾ ਕੁਝ ਵਿਖਾਣਾ ਕਰਨਾ ਕਿ ਅਸੀਂ ਫੋਨ ਕਰਦੇ ਕੋਈ ਰਿਪਲਾਈ ਨਹੀਂ ਆਂਦਾ, ਹਰ ਚੀਜ਼ ਦੀ ਡਿਟੇਲ ਵੀ ਕਢਾਉਣਗੇ ਤਾਂ ਸਹੀ ਨਿਕਲੇਗੀ ਨਾ।
ਅੱਛਾ, ਹਾਂ, ਕਾਲ ਡਿਟੇਲ ਕਢਾ ਲੈਣੀ ਪੁਲਿਸ ਵਾਲਿਆਂ ਨੇ।
ਤਾਂ ਉਹਨੇ ਅੱਜ ਕਿਤੇ, ਹਾਂ, ਅੱਜ ਉਹਨੇ ਕਰਤਾ। ਉਹੀ ਵੇਲੋ ਭੈਣ ਜੀ, ਐ ਨਹੀਂ ਜੇ ਸਮਝਦੀ। ਗੁਰਜੀਤ ਭੈਣ ਜੀ, ਇਹਨੂੰ ਸਮਝਾਓ। ਉਹਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਫੇਰ ਆ ਗਈ। ਮੈਨੂੰ ਕਹਿੰਦੇ ਉਹਨੂੰ ਕੁਛ ਕਹੋ ਨਾ। ਜੇ ਉਹਨੂੰ ਮੈਂ ਡੰਡਾ ਨਾ ਚੜਾਵਾਂ ਤੇ ਕੀ ਫਾਇਦਾ ਗੱਲ ਕਰਨ ਦਾ?
ਵੇਖ ਬੇਟਾ,
ਆਂਟੀ, ਜਦੋਂ ਮਾੜੇ ਲਫ਼ਜ਼ ਬੋਲਦੇ ਫਿਰ ਉਹਨੂੰ ਗੁੱਸਾ ਆਉਂਦਾ ਹੈ। ਉਹਨੇ ਅੱਜ ਵੀ ਇਹੀ ਕਿਹਾ, ਕਹਿੰਦਾ ਮੈਂ ਇਸ ਤੇਰੀ ਮੰਮੀ ਦੀ ਗੱਲ ਇਹ ਗੱਲਾਂ ਤੋਂ ਨਹੀਂ ਤੈਨੂੰ ਫੋਨ ਕਰਦਾ।
ਮਾੜੇ ਲਫ਼ਜ਼? ਮੈਂ ਉਹਨੂੰ ਕੋਈ ਮਾੜਾ ਮੰਦਾ ਕੋਈ ਗਾਲ ਕੱਢਣ ਨਹੀਂ ਹੈ। ਮੈਂ ਉਹਨੂੰ ਇਹੀ ਕਿਹਾ ਕਿ ਆਪਣੀ ਗੱਲ ਪੁਗਾ, ਜਿਹੜੀ ਗੱਲ ਤੇ ਤੂੰ ਉਤਰਿਆ ਸੀ ਪਹਿਲੇ ਦਿਨ।
ਬੇਟਾ ਜਦੋਂ ਕੋਈ ਮਾੜੀ ਹਰਕਤ ਕਰੇ ਨਾ, ਫਿਰ ਮਾੜੇ ਲਫ਼ਜ਼ ਮਾਵਾਂ ਨੇ ਮੂੰਹੋਂ ਨਿਕਲ ਹੀ ਜਾਂਦੇ ਨੇ। ਪਹਿਲਾਂ ਕਿਉਂ ਨਹੀਂ ਕਦੀ ਕਹਿ ਤੇ ਜਦੋਂ ਤੇਰੇ ਨਾਲ ਸਹੀ ਸੀ? ਜਦੋਂ ਹੁਣ ਪਤਾ ਲੱਗਾ ਵਾ ਕਿ ਉਹ ਗੜਬੜ ਕਰਨ ਦਾ, ਤਾਂ ਹੀ ਤੇ ਆ ਤੇਰੀ ਫਿਕਰ 'ਚ ਹੀ ਮੰਮੀ ਬੋਲਦੀ ਤੇਰੀ। ਕਿਤੇ ਨਾ ਕਿਤੇ ਵੇਖ ਉਹਨੇ ਤੈਨੂੰ ਕਿੱਡਾ ਵੱਡਾ ਦੁੱਖ ਦਿੱਤਾ। ਕਿੰਨੀ ਦੇਰ ਦਾ ਹੋ ਚੱਲਿਆ ਬੱਚਾ, 2-2.5 ਮਹੀਨੇ ਦਾ ਹੋ ਚੱਲਿਆ ਬੱਚਾ।
3 ਮਹੀਨਿਆਂ ਦਾ ਉਹ ਚੱਲੀ ਜੇ।
ਆਹੋ, ਤੇ ਫੇਰ ਉਹਨੇ ਅੱਜ ਤੱਕ ਉਹਨੂੰ ਵੇਖਿਆ ਵਾ?
ਮੈਂ ਤੁਹਾਡੀ ਗੱਲ ਸਮਝਦੀ, ਮੈਂ ਉਹਨੂੰ ਇਹ ਗੱਲ ਮੈਂ ਉਹਨਾਂ ਗੱਲਾਂ ਕੀਤੀਆਂ ਨੇ, ਪਰ ਮੈਂ ਸੋਚਦੀ ਹਾਂ ਵੀ ਉਹ ਦੇਖੋ ਨਾ, ਸਾਤ ਸਮੁੰਦਰ ਪਾਰ ਬੈਠਾ ਹੋਇਆ, ਅਸੀਂ ਉਹਨੂੰ ਫੋਨ ਕਰਕੇ ਗੱਲਾਂ ਕਰਕੇ ਕੀ ਕਰਾਂਗੇ?
ਕਦੀ ਕਿਹਾ ਮੈਨੂੰ ਵਿਖਾ?
ਫਿਰ ਉਹ ਬੰਦ ਕਰ ਦੇਗਾ ਗੱਲਾਂ ਕਰਨੀਆਂ ਮੈਨੂੰ। ਹੁਣ ਮੈਂ ਕਹਿੰਦੀ
ਦੱਸੋ, ਜੇ ਇੰਨੀ ਦੇਰ ਬਾਅਦ ਗੱਲ ਹੋਈ ਹੈ ਤੇ ਅੱਜ ਵੀ ਉਹਦੇ ਮੂੰਹੋਂ ਨਾ ਇਹ ਨਹੀਂ ਨਿਕਲਿਆ ਕਿ ਵੀਡੀਓ ਕਾਲ ਕਰ, ਮੇਰੇ ਕਾਕੇ ਨਾਲ ਗੱਲ ਮੇਰੀ ਕਰਾ ਦੇ, ਮੇਰੀ ਬੱਚੀ।
ਅੱਛਾ, ਅੱਜ ਵੀ ਨਹੀਂ ਵੇਖਿਆ?
ਨਾ ਭੈਣ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਅੰਦਰੋਂ ਇੰਨੀ ਕੁ ਭਰੀ ਪਿੱਤੀ ਬੈਠੀ ਆ, ਇਹ ਕਿਸੇ ਗੱਲ ਨੂੰ ਕੁਛ ਨਹੀਂ ਜੇ ਜਾਣਦੀ, ਕੁਝ ਨਹੀਂ ਜੇ ਸਮਝਦੀ, ਮੈਨੂੰ ਕੁਝ ਪੱਲੇ ਖੁਦ ਨਹੀਂ ਪੈਣ ਦੀ। ਮੈਂ ਕਰਾਂ ਤੇ ਕਰਾਂ ਕੀ, ਕਿਹੜੇ ਪਾਸੇ ਕਿਹੜੇ ਖੂਹ ਖਾਤੇ ਮਰ ਜਾਵਾਂ।
ਫਿਰ ਦੱਸ ਬੇਟਾ, ਤੈਨੂੰ ਅੱਗੋਂ ਕੁਛ ਕੀ ਨਜ਼ਰ ਆਉਂਦਾ? ਕੁਛ ਨਜ਼ਰ ਆਉਂਦਿਆ ਵਾ?
ਉਹ ਨਹੀਂ ਉਹਨੇ
ਤੇਰੀ ਲਾਈਫ 'ਚ ਕੋਈ ਖੁਸ਼ੀਆਂ ਨਜ਼ਰ ਆਉਂਦੀਆਂ ਤੈਨੂੰ ਅੱਗੇ ਕਿ ਤੈਨੂੰ ਮਿਲਣਗੀਆਂ?
ਪਰ ਆਂਟੀ, ਉਹਨੇ ਕਾਫੀ ਗੱਲਾਂ ਕੀਤੀਆਂ, ਮੰਮੀ ਦੀ ਸਾਰੀ ਗੱਲ ਸੁਣੀ ਹੈ ਨਾ।
ਹੁਣ ਉਹ ਕਹਿੰਦਾ ਵੈ ਕਿ ਮਾਂ ਵੱਲ ਛੱਡਿਆ, ਸੋਚਿਆ ਤੇ ਮੈਂ ਵੀ ਸੀ, ਪਰ ਸੇਵਕ ਮਨਾ ਕਰਦਾ ਪਿਆ ਕਿ ਉਧਰ ਨਹੀਂ ਜਾਣਾ। ਉਹਨੇ ਉਸ ਦਿਨ ਵੀ ਮੈਨੂੰ ਘਰ ਬਹਿ ਕੇ ਕਹਿਤਾ ਕਿ ਮਾਮੀ ਜੀ, ਉਹ ਕਹਿੰਦੇ ਜ਼ਰੂਰ ਵੇ ਨੇ ਕੁੜੀ ਭੇਜੋ, ਤੇ ਮੈਂ ਵੀ ਕਿਹਾ ਕੁੜੀ ਵਸਾਣੀ ਤੇ ਭੈਣ ਜੀ ਮੈਂ ਉੱਥੇ ਹੀ ਆ। ਕੋਈ ਜਗ੍ਹਾ ਜਗ੍ਹਾ ਵਿਆਹ ਕਰਨ ਵਾਲਾ ਥੋੜੀ ਸਾਡੇ ਖਾਨਦਾਨ 'ਚ ਰਿਵਾਜ ਹੈਗਾ ਕਿ ਦੂਜੀ ਜਗ੍ਹਾ ਪਾ ਦਈਏ, ਤੀਜੀ ਜਗ੍ਹਾ ਪਾ ਦਈਏ, ਇਹੋ ਜਿਹੇ ਕੰਮ ਨਹੀਂ ਆਉਂਦੇ ਹੈਗੇ।
ਚਲੋ ਭੈਣ ਜੀ, ਰਿਵਾਜ ਤੇ ਕਿਸੇ ਦੇ ਖਾਨਦਾਨ 'ਚ ਨਹੀਂ ਹੁੰਦਾ, ਬਾਕੀ ਮਜਬੂਰੀਆਂ ਹੋ ਜਾਂਦੀਆਂ ਨੇ।
ਤੇ ਮਜਬੂਰੀ ਵਿੱਚ ਵੀ ਨਹੀਂ ਮੈਂ ਕਹਿੰਦੀ ਹੋਵੇ, ਮੁੰਡੇ ਨੂੰ ਸੁਧਾਰ ਲਈਏ ਕਿਸੇ ਤਰੀਕੇ। ਗੱਲ ਮੁੜ ਕੇ ਪਤਾ ਸਾਰੀ ਉਮਰ ਕੁੜੀ ਨੂੰ ਝੱਲਣਾ ਪੈਂਦਾ, ਪਹਿਲੀ ਜਗ੍ਹਾ ਕਿਉਂ ਨਹੀਂ ਵਸੀ। ਬੰਦਿਆਂ ਦਾ ਕਸੂਰ ਘੱਟ ਨਿਕਲਦਾ ਤੇ ਜਨਾਨੀ ਦਾ ਕਸੂਰ ਵੱਧ ਕੇ ਨਿਕਲ ਆਉਂਦਾ ਵਾ।
ਮੰਮੀ, ਹੁਣ ਉਹ ਇਹੀ ਕਹਿ ਰਹੇ।
ਪਰ ਜਿੱਥੋਂ ਤੱਕ ਮੈਂ ਅਰਜਨ ਬਾਰੇ ਸੁਣਿਆ ਵੇਖਿਆ ਨਾ, ਮੈਂ ਤਾਂ ਤੁਹਾਨੂੰ ਇੱਕੋ ਹੀ ਸਲਾਹ ਦਊਂਗੀ, ਇਹਦਾ ਡਿਵੋਰਸ ਕਰਾਓ। ਜੇ ਉਹ ਉੱਥੇ ਬੈਠਾ ਵਾ, ਉਹਨੇ ਦੂਜਾ ਵਿਆਹ ਕਰਾ ਲਿਆ ਵਾ, ਤੇ ਇਹਦੀ ਲਾਈਫ ਵਿੱਚ ਮਗਰ ਰਹਿ ਕੀ ਗਿਆ, ਮੈਨੂੰ ਤੁਸੀਂ ਆਪ ਦੱਸੋ।
ਮਾਂ ਕਹਿੰਦੀ ਨਹੀਂ ਕਰਾਇਆ, ਉਹ ਤਾਂ ਸਹੁੰ ਖਾ ਗਈ ਹੈ। ਤਾਂ ਉਹਨੂੰ ਅਰਜਨ ਨਾਲ ਵੀ ਮੈਂ ਖੁੱਲ ਕੇ ਲਫ਼ਜ਼ਾਂ ਨੂੰ ਲਫ਼ਜ਼ ਕਹਿਤੀ, ਕਹਿੰਦਾ ਜੇ ਮੈਂ ਦੂਜਾ ਹੀ ਵਿਆਹ ਕਰਾਇਆ ਹੁੰਦਾ ਤਾਂ ਮੈਂ ਇੱਥੇ ਗੱਲਬਾਤ ਕਰਦਾ, ਮੈਂ ਆਪਣੀ ਮਾਂ ਨਾਲ ਗੱਲ ਕਰਦਾ। ਮੈਂ ਤਾਂ ਕਹਿਣਾ ਹਰਪ੍ਰੀਤ ਮੇਰੇ ਘਰ ਤੋਰੋ, ਮੈਂ ਇਹਨੂੰ ਤਾਂ ਕੁਝ
ਵੇਖੋ,
ਨਹੀਂ ਆਂਟੀ, ਏਦਾਂ ਦਾ ਕੁਛ ਨਹੀਂ, ਉਹ ਸਾਨੂੰ ਗਲਤਫਹਿਮੀ ਹੋਈ ਸੀ, ਇਸ ਤਰ੍ਹਾਂ ਕੁਛ ਨਹੀਂ ਤਾਂ ਹੁੰਦਾ ਤੇ ਉਹ ਮੈਨੂੰ ਫੋਨ ਕਰਦਾ।
ਸਮਝ ਨਹੀਂ ਆਉਂਦੀ।
ਉਹ ਇੱਕੋ ਸ਼ਿਕਾਇਤ ਕਰਦਾ ਪਿਆ ਕਿ ਤੇਰੇ ਮੰਮਾ ਏਦਾਂ ਬੋਲੇ, ਮੈਂ ਇਸ ਕਰਕੇ ਤੇ ਮੈਂ ਵੀ ਉਹਨੂੰ ਕੁਛ ਨਹੀਂ ਕਿਹਾ। ਮੈਂ ਕਵਾਂਗੀ, ਪਰ ਹੁਣ ਥੋੜਾ ਟਾਈਮ ਤਾਂ ਦਿਓ ਉਹਨੂੰ ਵੀ। ਜੋ ਮੇਰੇ ਨਾਲ ਗੱਲ ਕਰਨਾ ਸ਼ੁਰੂ ਹੋ ਰਿਹਾ, ਮੈਂ ਵੀ ਤਾਂ ਦੇਖਾਂ ਕਿੱਥੋਂ ਬੋਲਦਾ, ਕੀ ਕਰਦਾ ਪਿਆ।
ਅੱਛਾ, ਮੈਨੂੰ ਨਾ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਬੰਦਾ ਵਿਆਹ ਤੋਂ ਬਾਅਦ ਜਨਾਨੀ ਨੂੰ ਕਿੰਨੇ ਤਾਨੇ ਮੈਨੇ ਦੇ ਦਿੰਦਾ, ਤੇਰੀ ਮਾਂ ਬੋਲੀ, ਤੇਰਾ ਭਰਾ ਬੋਲਿਆ, ਤੇਰਾ ਪਿਓ ਬੋਲਿਆ। ਉਹ ਜਿਹੜੀ ਜਨਾਨੀ ਸਾਰੀ ਉਮਰ ਤੁਹਾਡੇ ਘਰ 'ਚ ਬਹਿ ਕੇ ਤੁਹਾਡੇ ਮਾਂ ਬਾਪ, ਭੈਣ ਭਰਾਵਾਂ ਦੀ, ਰਿਸ਼ਤੇਦਾਰਾਂ ਦੀਆਂ, ਆਂਢ ਗੁਆਂਢ ਦੀਆਂ, ਹਰ ਸ਼ਰੀਕੇ ਭਾਈ ਦੀਆਂ ਉਹ ਗੱਲਾਂ ਸੁਣਦੀ ਹੈ, ਉਹ ਤਾਂ ਨਹੀਂ ਮੁੜ ਕੇ ਕਹਿੰਦੀ ਕਿ ਮੈਂ ਤੈਨੂੰ ਨਹੀਂ ਬੁਲਾਣਾ, ਮੈਂ ਤੇਰੀ ਮਾਂ ਨੂੰ ਨਹੀਂ ਬੁਲਾਣਾ, ਮੈਂ ਉਹ ਵਿਚਾਰੀ ਫੇਰ ਚੱਲਦੀ ਹੈ। ਇਹ ਜਵਾਈ ਹੀ ਕਿਉਂ ਏਦਾਂ ਕਰਦੇ ਨੇ?
ਇਹੋ ਤੇ ਫਿਰ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਫਰਕ ਆ ਨਾ। ਜਿਹੜੀਆਂ ਕੁੜੀਆਂ ਵਾ ਹਰ ਪਾਸਿਓਂ ਚਾਹੁੰਦੀਆਂ ਕਿ ਕਿਸੇ ਨਾ ਕਿਸੇ ਤਰੀਕੇ ਸਾਡਾ ਘਰ ਵਸਿਆ ਹੀ ਰਵੇ, ਜਿੰਨਾ ਵੀ ਇਹ ਦੁੱਖ ਉਹ ਸਹਿ ਲੈਂਦੀਆਂ ਨੇ, ਕੋਈ ਗੱਲ ਨਹੀਂ। ਜਿਵੇਂ ਹੁਣ ਹਰਪ੍ਰੀਤ ਅੱਖੀ ਵੇਖ ਕੇ ਸਭ ਕੁਛ ਕਿ ਮੇਰੀ ਜ਼ਿੰਦਗੀ ਅੱਗੋਂ ਨਰਕ ਆ, ਫਿਰ ਵੀ ਉੱਥੇ ਜਾਣ ਨੂੰ ਤਿਆਰ ਆ। ਪੁੱਤ ਵੇਖ, ਜਦੋਂ ਅਸੀਂ ਤੇਰਾ ਸਾਥ ਦੇਣ ਲਈ ਅਸੀਂ ਬੈਠੇ ਆ।
ਕੀ ਕਰੀਏ ਸੇਵਕ?
ਮੰਮੀ, ਸਤਿ ਸ਼੍ਰੀ ਅਕਾਲ ਜੀ।
ਜਿਉਂਦੇ ਰਹੋ ਬੇਟਾ। ਕਿੱਥੇ ਰਹਿ ਗਏ ਸੀ ਤੁਸੀਂ? ਮੈਂ ਤਾਂ ਫੋਨ ਕਰਕੇ ਘਰੋਂ ਨਿਕਲੀ ਸਾਂ ਤੁਹਾਨੂੰ।
ਮੈਂ ਕੰਮ ਗਿਆ ਮਾੜਾ ਜਿਹਾ।
ਅੱਛਾ ਸੇਵਕ, ਅੱਜ ਫੋਨ ਆਇਆ ਸੀ ਅਰਜਨ ਦਾ।
ਹੋਰ? ਅੱਛਾ, ਆਇਆ ਸੀ ਅੱਜ ਫੋਨ?
ਹਾਂ, ਉਹ ਵੀ ਇਹਨੇ ਕੀਤੇ ਨੇ ਫੋਨ, ਜਿਵੇਂ ਤੂੰ ਕਿਹਾ ਸੀ ਕਿ ਦਿਨ ਦੇ ਚਾਰ ਫੋਨ ਕਰਨੇ ਹੀ ਕਰਨੇ ਨੇ, ਤੇ ਦੋ ਹੀ ਫੋਨ ਮਿਲਾਏ ਤੇ ਤੀਜਾ ਫੋਨ ਉਹਦਾ ਵੱਜ ਗਿਆ ਆਪਣੇ ਆਪ ਹੀ ਮੁੜ ਕੇ।
ਤੇ ਕੀ ਕਹਿੰਦਾ?
ਪੁੱਛ ਲਾ, ਤੇਰੇ ਸਾਹਮਣੇ ਬੈਠੀ ਹੂੰ।
ਕੀ ਕਹਿੰਦਾ ਹੈ?
ਉਹ ਇਹੀ ਕਹਿੰਦੇ ਨੇ ਤੂੰ ਆਪਣੇ ਘਰ ਜਾ, ਮਤਲਬ ਉਹਨਾਂ ਦੇ ਘਰ ਜਾਵਾਂ, ਮੰਮੀ ਕੋਲ ਰਵਾਂ ਜਾ ਕੇ। ਕਹਿੰਦੇ ਉੱਥੇ ਜਾ ਤੂੰ, ਕੋਈ ਨਹੀਂ ਮੈਂ ਤੇਰੇ ਨਾਲ ਰੋਜ਼ ਗੱਲ ਕਰਾਂਗਾ।
ਉੱਥੇ ਜਾਣਾ ਹੈ? ਤੁਸੀਂ ਕੀ ਕਹਿੰਦੇ?
ਸੇਵਕ, ਮੈਂ ਵੀ ਤਾਂ ਇਹੀ ਚਾਹੁੰਦੀ ਹਾਂ ਕਿ ਇਹਦਾ ਘਰ ਵਸ ਜੇ, ਜਾਵੇ ਆਪਣੇ ਘਰ। ਕੀ ਪਤਾ ਉਹਨੂੰ ਮੇਰੇ ਤੋਂ ਹੀ ਕੋਈ ਚੇੜ ਹੈਗੀ ਤੇ ਕੋਈ ਨਹੀਂ, ਜੇ ਮੇਰੇ ਬੱਚੇ ਦਾ ਘਰ ਮੇਰੇ ਤੋਂ ਬਗੈਰ ਪਰੇ ਹੋਇਆ ਵਸਦਾ ਹੈ, ਤੇ ਮੈਂ ਇਹਦਾ ਘਰ ਵਸਾਵਾਂਗੀ, ਮੈਂ ਇਹਦਾ ਘਰ ਥੋੜੀ ਉਜਾੜਨਾ ਚਾਹੁੰਦੀ ਆ।
ਮੈਨੂੰ ਤਾਂ ਲੱਗਦਾ ਨਾ ਤੁਹਾਡਾ ਨਾ ਹੋ ਗਿਆ ਦਿਮਾਗ ਖਰਾਬ, ਜਿਹੜਾ ਤੁਸੀਂ ਕੁੜੀ ਨੂੰ ਉੱਧਰ ਭੇਜਣ ਲੱਗੇ ਜੇ।
ਸੇਵਕ, ਮੈਂ ਆਪਣੇ ਬੂਹੇ 'ਚ ਥੋੜੀ ਬਿਠਾਈ ਰੱਖਾਂਗੀ। ਸੱਸ ਵੀ ਉਹਦੀ ਮੂੰਹ ਜੋੜ ਜੋੜ ਕੇ ਇੱਕੋ ਗੱਲ ਕਰਦੀ, ਕੁੜੀ ਭੇਜੋ, ਕੁੜੀ ਭੇਜੋ, ਤੁਸੀਂ ਬਿਠਾਇਆ ਇਲਜ਼ਾਮ ਸਾਡੇ ਤੇ ਲਾਉਂਦੇ ਹੋ। ਭੈਣ ਜੀ, ਅਸੀਂ ਉਹਨਾਂ ਤੇ ਉਂਗਲ ਚੁੱਕੀਏ, ਪਰ ਕਿਸ ਬੁਨਿਆਦ ਤੇ ਚੁੱਕੀਏ? ਕੁੜੀ ਤੇ ਵਾਕਿਆ 3 ਮਹੀਨਿਆਂ ਤੋਂ ਮੇਰੇ ਕੋਲ ਹੀ ਰਹਿੰਦੀ ਹੈ। ਚਲੋ ਉਹਨਾਂ ਦਿਨਾਂ 'ਚ ਪਾਣੀ ਪੂਣੀ ਆਇਆ, ਉਹ ਚਲ ਗਈ, ਉਹਨੇ ਗੱਲ ਕੀਤੀ। ਹੁਣ ਸੇਵਕ ਕਹਿੰਦਾ ਕਿ ਉਹ ਪਾਣੀ ਪੂਣੀ ਦੇ ਚੱਕਰ 'ਚ ਕਿਤੇ ਨਹੀਂ ਗਈ, ਉਹ ਆਪਣੇ ਖੇਖਣ ਪੂਰੇ ਕਰਨ ਦੀ। ਬੰਦਾ ਕਿੱਧਰ ਵੜੇ ਤੇ ਕਿੱਧਰ ਨਾ ਜਾਵੇ। ਹੁਣ ਉਹ ਜੋ ਕਹਿੰਦੀ ਵੀ ਉਹਦਾ ਸੁਣਨਾ ਪੈਣਾ ਨਾ ਮੈਨੂੰ।
ਮੇਰੀ ਗੱਲ ਸੁਣੋ, ਸਾਰਾ ਕੁਝ ਛੱਡੋ ਤੁਸੀਂ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇਹਨੂੰ ਭੇਜ ਦੇ ਤੇ ਲੱਗੇ ਜੇ, ਜੇ ਇਹਦੇ ਤੇ ਇਲਜ਼ਾਮ ਲਾ ਦੇ ਚੋਰੀ ਚੋਰੀ ਦਾ, ਫਿਰ ਜੇ ਕਹਿ ਦੇ ਕਿ ਸਾਡੇ ਘਰੋਂ ਚੋਰੀ ਕਰਨ ਦੀ, ਸਾਡੇ ਘਰੋਂ ਗਹਿਣਾ ਕੱਢ ਲਿਆ, ਸਾਡੇ ਘਰੋਂ ਰੁਪਈਏ ਕੱਢ ਲਏ, ਕੀ ਕਹੋਗੇ ਫਿਰ? ਕੀ ਜਵਾਬ ਦੋਗੇ?
ਭੈਣ ਜੀ, ਤੁਸੀਂ ਤੇ ਇੰਨੇ ਚਲਾਕ ਚੁਸਤ ਜੇ, ਕਿਉਂ ਉਹਨਾਂ ਦੀਆਂ ਗੱਲਾਂ ਚ ਆਉਂਦੇ ਜੇ? ਕਿਉਂ ਕੁੜੀ ਹੱਥੋਂ ਗਵਾਉਣੀ ਜੇ? ਕੱਲ ਨੂੰ ਕੋਈ ਅਬੀ ਨਬੀ ਕਰ ਦੇਣ, ਕੁਛ ਕੁੜੀ ਨੂੰ ਦੇ ਦੇਣ, ਅੰਦਰੇ ਅੰਦਰੇ ਮਾਰ ਦੇਣ, ਮੁਕਾ ਦੇਣ। ਅੱਜ ਜੋ ਆਪਾਂ ਕੁੜੀ ਆਪਣੇ ਬੂਹੇ ਨਹੀਂ ਬਹਾ ਸਕਦੇ ਤੇ ਕੱਲ ਨੂੰ ਜਾ ਕੇ ਆਪਾਂ ਕਹਿਣਾ ਵੀ ਸਾਡੀ ਕੁੜੀ ਨਾਲ ਇਦਾਂ ਹੋ ਗਿਆ ਤੇ ਉਦਾਂ ਹੋ ਗਿਆ।
ਤੇ ਮੇਰੀ ਗੱਲ ਸੁਣੋ,
ਇਹਦੇ ਨਾਲੋਂ ਚੰਗਾ ਨਹੀਂ ਹੈ ਕਿ ਆਪਾਂ ਆਪਣੀ ਕੁੜੀ ਆਪਣੇ ਘਰ ਲੈ ਆਈਏ?
ਤੇ ਜੇ ਮੈਂ ਇੰਨਾ ਕੁਝ ਕਰਨ ਨਹੀਂ ਡਿਆ ਨਾ, ਕੱਚੇ ਪੈਰੀ ਨਹੀਂ ਡਿਆ, ਸਾਰਾ ਕੁਝ ਵੇਖ ਚਾਖ ਕੇ ਫਿਰ ਕਰਨਾ, ਵਿਦ ਪ੍ਰੂਫ ਸਾਰਾ ਕੁਝ ਕਰਨ ਡਿਆ ਮੈਂ।
ਸੇਵਕ, ਇੱਕ ਗੱਲ ਸੁਣ। ਵੇਖੋ ਭੈਣ ਜੀ, ਉਧਰ ਨਾ ਉਹਦੀ ਮਾਂ ਨੂੰ ਇੱਕ ਗੱਲ ਤਾਂ ਸਮਝ ਆ ਗਈ ਹੈ ਕਿ ਇੱਧਰ ਇਹ ਜਨਾਨੀ ਕੱਲੀ ਨਹੀਂ, ਉਹਦੇ ਨਾਲ ਪੂਰਾ ਦਾ ਪੂਰਾ ਪਰਿਵਾਰ ਖਲੋਤਾ ਹੋਇਆ ਵਾ। ਕੱਚੇ ਪੈਰਾਂ ਨਾਲ ਤਾਂ ਮੈਂ ਤੁਰਨ ਨਹੀਂ ਫਿਰਨ ਦਈ, ਤੁਸੀਂ ਮੇਰੇ ਨਾਲ ਹੈਗੇ ਹੋ, ਮੋਢੇ ਨਾਲ ਮੋਢਾ ਲਾਇਆ, ਹਰ ਗੱਲੋਂ ਜਾਣਦੇ ਹੋ, ਹੁਣ ਪਛਾਣਦੇ ਉਹਨਾਂ ਨੂੰ। ਉਹਨੂੰ ਵੀ ਸਮਝ ਆ ਗਈ ਸਾਰੀ ਗੱਲ। ਉਹਦੀ ਕੀ ਹਿੰਮਤ ਪਏਗੀ ਕੁੜੀ ਨੂੰ ਕੁਝ ਕਰ ਜਾਏਗੀ? ਨਾਲ ਐਡੀ ਥੋੜੀ ਬੇਵਕੂਫ ਹੈਗੀ ਹੈ, ਕਿਸੇ ਦੇ ਹੱਥੋਂ ਕੁਝ ਵੀ ਖਾ ਲੇਗੀ ਤੇ ਮਰ ਮੁਰ ਜਾਏਗੀ। ਕੰਮ ਵਾਲੀ ਲੱਗੀ ਨਹੀਂ ਖਾਏਗੀ ਕੰਮ ਵਾਲੀ ਦੇ ਹੱਥੋਂ ਕੁਛ।
ਮੇਰੀ ਸੁਣੋ ਗੱਲ, ਆ ਕੀ ਕੁਛ ਹੋਣ ਦੁਨੀਆ ਤੇ ਤੁਸੀਂ ਵੇਖਿਆ ਨਹੀਂ ਆ? ਆਏ ਦਿਨ ਖਬਰਾਂ ਆਉਂਦੀਆਂ ਨੇ, ਕਿਸੇ ਦੀ ਸੱਸ ਨੇ ਦੇ ਕੇ ਮਾਰਤਾ ਤੇ ਕਿਸੇ ਦੇ ਘਰ ਵਾਲੇ ਨੇ ਦੇ ਕੇ ਮਾਰਤਾ। ਕੀ ਗੱਲ ਆ, ਉਹਨਾਂ ਦੇ ਮਗਰ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਹੁੰਦੇ? ਸਭ ਕੁਝ ਹੁੰਦਾ ਵਾ, ਸਭ ਕੁਝ ਵਿਸ਼ਵਾਸ ਜਿੱਤ ਕੇ ਫੇਰ ਹੀ ਕੀਤਾ ਜਾਂਦਾ ਵਾ।
ਤੇ ਭੈਣ ਜੀ, ਮੇਰੀ ਗੱਲ ਸੁਣੋ, ਏਦਾਂ ਤੇ ਫਿਰ ਕਿਤੇ ਵੀ ਨਹੀਂ ਜਾ ਸਕਦੀ, ਇੱਥੇ ਤਾਂ ਕੋਈ ਵੀ ਇਹਨੂੰ ਮਾਰਨ ਲਈ ਤਿਆਰ ਹੋ ਜਾਏਗਾ ਆਪਣਾ ਘਰ ਅੱਗੋਂ ਵਸਾਉਣ ਵਾਸਤੇ। ਮੇਰੀ ਗੱਲ ਸੁਣੋ, ਅਸੀਂ ਨਾ ਕੰਪਲੇਂਟ ਇਹਦੇ ਕਹਿਣ ਤੇ ਦੇ ਦੇਣੇ ਆ ਕਿ ਕੁੜੀ ਅਸੀਂ ਸਹੁਰੇ ਤੋਰਨ ਲੱਗੇ, ਜੇ ਕੁੜੀ ਨਾ 19 21 ਕੁਝ ਹੋ ਜਾਂਦੀ ਹੈ ਤਾਂ ਉਹਦੇ ਜ਼ਿੰਮੇਵਾਰ ਇਹਦੀ ਸੱਸ ਤੇ ਸਹੁਰੇ ਹੀ ਹੋਣਗੇ, ਜੋ ਵੀ ਹੈ।
ਜਾਣੀ ਕਿ ਤੁਸੀਂ ਜੇ ਵੇਖਣੀ ਵੇਖਣੀ।
ਜੇ ਕੀ ਵੇਖਣੀ ਭੈਣ ਜੀ, ਮੈਂ ਉਹਦਾ ਘਰ ਨਾ ਵਸਾਵਾਂ, ਦੱਸੋ।
ਠੀਕ ਹੈ, ਫਿਰ ਭੇਜ ਦੋ। ਅਸੀਂ ਕੌਣ, ਅਸੀਂ ਕਾਹਤੋਂ ਰੋਕੀਏ? ਜਾਓ ਭੇਜੋ ਤੁਸੀਂ ਨਾਲੇ।
ਮੰਮੀ, ਐਦਾਂ ਕੁਝ ਹੁੰਦਾ ਹੁੰਦਾ ਹੋਣਾ ਹੁੰਦਾ ਤੇ ਪਹਿਲਾਂ ਨਾ ਹੋ ਜਾਂਦਾ।
ਮੈਂ ਕਹਿਣ ਤੇ ਡਿਆ, ਤੁਸੀਂ ਭੇਜ ਦੋ, ਤੁਸੀਂ ਚਲ ਜਾਓ, ਵੇਖ ਲੈਂਦੇ ਆ ਕੀ ਕਰਦੇ ਕੀ ਨਹੀਂ ਉਹ।
ਆਪੀ ਤਾਂ ਉਦੋਂ ਤੂੰ ਇੰਨਾ ਰੋਂਦਾ ਹੀ ਹਾਂ, ਅੱਜ ਤੂੰ ਉਹਦੀਆਂ ਦੋ ਨਾਲ ਗੱਲਾਂ ਕੀ ਕੀਤੀਆਂ ਨੇ, ਤੈਨੂੰ ਦੋ ਕੁ ਮਿੱਠੀਆਂ ਮਿੱਠੀਆਂ ਤੇਰੇ ਨਾਲ ਗੱਲਾਂ ਕਰ ਲਈਆਂ ਤੇ ਅੱਜ ਤੂੰ ਉਹਦੀਆਂ ਗੱਲਾਂ ਚ ਆ ਗਈ ਪੁੱਤ।
ਤੁਹਾਨੂੰ ਫੋਨ WhatsApp ਤੇ ਆਇਆ ਸੀ?
ਹਾਂ, ਦੂਜੀ ਕਾਲ ਨਹੀਂ ਆਈ, ਨਹੀਂ ਤੇ ਮੈਂ ਰਿਕਾਰਡ ਕਰ ਲੈਂਦੀ। ਉਹਨੇ ਕਾਲ ਹੀ WhatsApp ਵਾਲੀ ਕੀਤੀ ਤੇ ਦੂਜਾ ਫੋਨ ਵੀ ਨਹੀਂ ਮੇਰੇ ਕੋਲ ਕੋਈ ਹੈਗਾ ਸੀ, ਮੈਂ ਦੂਸਰੇ ਫੋਨ ਤੋਂ ਉਹਦੀ ਰਿਕਾਰਡਿੰਗ ਕਰ ਲੈਂਦੀ।
ਮੇਰੇ ਨਾਲ ਤਾਂ ਥੋੜੀ ਦੇਰ ਗੱਲ ਹੋਈ ਹੈ, ਇਹਦੇ ਨਾਲ ਹੀ ਲੱਗਾ ਰਿਹਾ ਅੱਧਾ ਪੌਣਾ ਘੰਟਾ ਗੱਲਾਂ।
ਚਲੋ ਬਾਕੀ ਤੁਹਾਡੀ ਮਰਜ਼ੀ, ਅਸੀਂ ਨਹੀਂ ਰੋਕਦੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਕੱਲ ਨੂੰ ਕੋਈ ਇਲਜ਼ਾਮ ਲਾਤਾ ਕੀ ਪ੍ਰੂਫ ਹੋਊਗਾ ਇਹਦੇ ਕੋਲ?
ਅਸੀਂ ਤੇ
ਇਲਜ਼ਾਮ ਕਿਉਂ ਲਾਣਾ ਪੁੱਤ? ਤੂੰ ਆਪੇ ਤੇ ਕਹਿੰਦੇ ਮੈਂ ਥਾਣੇ ਆ ਕੇ ਰਿਪੋਰਟ ਦੇਣਾ ਵਾ।
ਉਹ ਮੇਰੀ ਗੱਲ ਸੁਣੋ, ਕੱਲੀ ਥਾਣੇ ਰਿਪੋਰਟ ਦਿੱਤੀ ਨਹੀਂ ਲੋਟ ਆਉਂਦੀ ਹੁੰਦੀ, ਬੜਾ ਕੁਝ ਹੋ ਜਾਂਦਾ। ਦੁਨੀਆ ਬਹੁਤ ਚਲਾਕ ਚੁਸਤ ਆ, ਕਈ ਕੁਝ ਹੋ ਜਾਂਦੀ ਆ।
ਥਾਣੇ ਵਾਲਿਆਂ ਨੇ ਕਹਿਣਾ ਤੁਸੀਂ ਛੱਡ ਕੇ ਤੇ ਆਪਣੀ ਮਰਜ਼ੀ ਨਾਲ ਹੀ ਆਏ ਜੇ ਨਾ, ਰਿਪੋਰਟ ਦਿੱਤੀ ਸਾਡੀ ਉੱਥੇ ਕੀ ਕਹੂਗੀ?